ਲੋਕਡਾਊਨ ਹੋਇਆ, ਲੋਕਡਾਊਨ 'ਚ ਸਾਨੂੰ ਸਾਰਿਆਂ ਨੂੰ ਫਿਰ ਪਿੰਡਾਂ 'ਚ ਜਾਣਾ ਪਿਆ, ਕਿਉਂਕਿ ਥੋੜ੍ਹਾ ਜਿਹਾ ਤੁਹਾਨੂੰ ਪਤਾ ਸ਼ਹਿਰਾਂ 'ਚ ਨਿਕਲਣਾ ਔਖਾ ਹੋਇਆ ਸੀ, ਪਿੰਡਾਂ 'ਚ ਫਿਰ ਵੀ ਆਪਾਂ ਤੁਰ ਫਿਰ ਸਕਦੇ ਸੀ ਇੱਧਰ ਉੱਧਰ। ਬਸ ਉੱਥੋਂ ਘਰੇ ਸ਼ੁਰੂ ਕੀਤਾ, ਘਰ ਕਾਫੀ ਜਗ੍ਹਾ ਹੈਗੀ ਆ ਤੇ ਉੱਥੇ ਸਟਾਰਟ ਕੀਤਾ ਆਪਾਂ ਟ੍ਰੇਨਿੰਗ, ਨਾਲ ਮੇਰੇ ਭਤੀਜੇ ਲੱਗੇ। ਤੇ ਐਟੀਟਿਊਡ ਕਹਿਣ ਦਾ ਮਤਲਬ ਕਿ ਇਹਨਾਂ ਦਾ ਬਹੁਤ ਵਧੀਆ ਭਾਈ, ਆਪਣੇ ਤੋਂ ਵੀ ਜ਼ਿਆਦਾ ਰਿਸਪੈਕਟ ਕਰਦੇ ਹਰ ਬੰਦੇ ਦੀ ਤੇ ਮੰਨ ਲਓ ਪ੍ਰੋਪਰ ਵਧੀਆ ਤਰੀਕੇ ਨਾਲ ਗੱਲ ਕਰਦੇ, ਕੋਈ ਇੱਦਾਂ ਦਾ ਹਵਾ ਹੁਵਾ ਨਹੀਂ ਹੁੰਦੀ ਕਿ ਮੈਂ ਇੰਡੀਆ ਖੇਡਦਾ ਪਿਆ ਜਾਂ ਮੈਂ IPL ਖੇਡਦਾ ਪਿਆ। ਐਂ ਪੂਰੇ ਭਰਾ ਵਾਂਗੂ ਮਿਲਦੇ ਆ, ਆਪਾਂ ਉਵੇਂ ਗੱਲ ਕਰਦੇ ਪ੍ਰੋਪਰ। ਜੋ ਕੋਈ ਪੁੱਛੀਏ ਕੋਈ ਉੱਥੇ ਦਾ ਕੀ ਮਾਹੌਲ ਉੱਪਰ ਹੈ ਨਾ, ਫਿਟਨੈਸ ਲੈਵਲ ਕੀ ਚੱਲਦਾ ਉੱਥੇ ਪਲੇਅਰਾਂ ਦਾ, ਕੀ ਖਾਂਦੇ ਤੁਸੀਂ, ਕਿਵੇਂ ਆ, ਉਹ ਪ੍ਰੋਪਰ ਜੇ ਤੁਸੀਂ ਇੱਕ ਵਾਰ ਪੁੱਛੋਗੇ ਤਾਂ ਇਹ ਮੰਨ ਲਓ ਇੱਕ ਦਾ ਜਵਾਬ ਤਿੰਨ ਵਾਰ ਦਿੰਦੇ ਆ। ਮੰਨ ਲਓ ਐ ਨਹੀਂ ਵੀ ਹਾਂ ਹਾਂ ਭਾਜੀ ਆਹ ਖਾਂਦੇ ਆ, ਇਦਾਂ ਨਹੀਂ। ਭਾਜੀ ਮੈਂ 4:30 ਸਵੇਰੇ ਉੱਠਣਾ ਪੈਂਦਾ, 4:30 ਉੱਠ ਕੇ ਆਪਣਾ ਫਰੈਸ਼ ਫਰੂਸ਼ ਹੋ ਕੇ ਬ੍ਰੇਕਫਾਸਟ ਥੋੜ੍ਹਾ ਬਣਾ ਕੇ 5:30 ਆਪਣਾ ਸੈਸ਼ਨ ਸਟਾਰਟ ਹੋ ਜਾਂਦਾ। ਕਿਉਂਕਿ ਸੈਸ਼ਨ ਸਟਾਰਟ ਤਾਂ ਹੁੰਦਾ ਕਿ ਜਿਹੜੇ ਬੱਚੇ ਆ ਛੋਟੇ ਸਕੂਲ ਵਾਲੇ ਆ, ਉਹਨਾਂ ਨੇ ਸਕੂਲੇ ਜਾਣਾ ਹੁੰਦਾ 8 ਵਜੇ ਤੇ ਫਿਰ 5:30 ਤੋਂ ਲੈ ਕੇ 7 ਵਜੇ ਤੱਕ ਉਹਨਾਂ ਦਾ ਸੈਸ਼ਨ ਚੱਲਦਾ, ਉਹਨਾਂ ਨਾਲ ਟ੍ਰੇਨਿੰਗ ਹੁੰਦੀ ਆ। ਫਿਰ ਉਸ ਤੋਂ ਬਾਅਦ ਹੋਰ ਬੱਚੇ ਸੀਨੀਅਰ ਆ ਜਾਂਦੇ ਆ, ਫਿਰ ਇਦਾਂ ਚੱਲਦੇ ਚੱਲਦੇ 11, 11:30, 12, 12 ਤੱਕ ਗੱਲ ਪਹੁੰਚ ਜਾਂਦੀ ਹੈ। ਪਰ ਇਹ ਕਿ ਮਿੱਠੇ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਪੈਣਾ ਭਾਜੀ ਤੇ ਤਲੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ। ਇੱਕ ਮੇਰਾ ਇਹ ਹੈ ਕਿ ਜੋ ਮੇਰੀ ਆਪਦੀ ਸੋਚਣੀ ਜਾਂ ਆਪਾਂ ਸੁਣਦੇ ਇੱਧਰ ਉੱਧਰੋਂ, ਜੋ ਵੀ ਚੰਗੇ ਆਪਦੇ ਸਾਡੇ ਸੀਨੀਅਰ ਆ ਜਾਂ ਟ੍ਰੇਨਰ ਆ ਜਾਂ ਡਾਈਟੀਸ਼ੀਅਨ ਆ ਜਿਹੜੇ ਚੰਗੇ, ਮੰਨ ਲਓ ਇੱਕ ਲਿਮਟ ਨਾਲ ਖਾਓ, ਜਿੰਨਾ ਮੰਨ ਲਓ ਢਿੱਡ ਆਪਣਾ ਖਾਲੀ ਰੱਖੋ, 70% 80% ਆਪਣਾ ਖਾਓ, 20% ਖਾਲੀ ਰੱਖੋ ਤੇ ਵਾਰੀ-ਵਾਰੀ ਨਾ ਖਾਓ। ਠੀਕ ਹੈ ਬਈ, ਹਰ ਬੰਦੇ ਦੀ ਆਪਦੀ ਆਪਦੀ ਬਾਡੀ ਹਿਸਾਬ ਨਾਲ। ਆਪਾਂ ਕੀ ਹੁੰਦਾ, ਆਪਾਂ ਜ਼ਿਆਦਾਤਰ YouTube ਤੋਂ ਦੇਖ ਲੈਂਦੇ ਆ ਜਾਂ ਇੱਧਰ Instagram ਤੋਂ ਦੇਖ ਲਿਆ ਵੀ ਉਹ ਬੰਦਾ ਉਹ ਕਰਦਾ ਪਿਆ, ਉਹਨੇ ਤਾਂ ਰੀਲ ਪਾਤੀ ਬਣਾ ਕੇ, ਹੁਣ ਉਹਦੇ ਮਗਰ ਉਹਨੇ ਕੀ ਕੀਤਾ ਉਹ ਨਹੀਂ ਨਾ ਪਤਾ, ਉਹਨੇ ਤਾਂ ਉਹਦਾ ਬੈਸਟ ਯਾਰ ਦੇਖੀਆਂ ਬੈਸਟ ਆਇਆ ਇਹ ਪਾ ਦੇ, ਉਹਨੇ ਮਗਰ ਨਹੀਂ ਨਾ ਦੇਖਿਆ ਵੀ ਉਹਨੇ ਕੀ ਕੀਤਾ, ਕਿੰਨੇ ਰੈਪੀਟੇਸ਼ਨ ਥੱਲੇ ਲਿਖ ਦੇਣੇ ਜੀ 50 ਰੈਪੀਟੇਸ਼ਨ ਲਾ ਦਿਓ 60, ਹੁਣ ਆਪਣੇ ਵਰਗਾ 50 ਲਾ ਨਹੀਂ ਸਕਦਾ, ਉਹ ਪਰ ਟਰਾਈ ਕਰਦਾ ਕੋਈ ਇੰਜਰੀ ਕਰਾ ਕੇ ਬਹਿ ਜਾਂਦਾ।
ਠੀਕ ਹੈ। ਨਹੀਂ ਲਾ ਸਕਦਾ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅਕਸਰ ਅਸੀਂ ਆਪਣੇ ਮਨਪਸੰਦ ਖਿਡਾਰੀਆਂ ਨੂੰ ਜਦੋਂ ਭਾਵੇਂ IPL ਹੋਵੇ ਜਾਂ ਫਿਰ ਵਰਲਡ ਕ੍ਰਿਕਟ ਦੀ ਗੱਲ ਕੀਤੀ ਜਾਵੇ, ਕ੍ਰਿਕਟ ਕੱਪ ਦੀ ਗੱਲ ਕੀਤੀ ਜਾਵੇ, ਦੇਖਦੇ ਹਾਂ। ਪਰ ਉਹਨਾਂ ਖਿਡਾਰੀਆਂ ਦੇ ਪਿੱਛੇ ਇੱਕ ਅਜਿਹਾ ਸ਼ਖਸ ਵੀ ਹੁੰਦਾ ਏ ਜਿਹੜਾ ਅੱਜ ਕੱਲ੍ਹ ਜਿਹੜੇ ਵੀ ਲੋਕ ਇਹ ਵੀਡੀਓ ਦੇਖਦੇ ਪਏ ਆ ਉਹਨਾਂ ਵਾਸਤੇ ਬਹੁਤ ਖਾਸ ਹੋਇਆ ਹੋਇਆ ਏ, ਕਿਉਂਕਿ ਸਾਡੀ ਜੇ ਡਾਈਟ ਦੀ ਗੱਲ ਕੀਤੀ ਜਾਵੇ ਜਾਂ ਅੱਜ ਕੱਲ੍ਹ ਦੇ ਰੁਝਾਨ ਬਣਦੇ ਪਏ ਆ ਕਿ ਅਸੀਂ ਆਪਣੀ ਫਿਟਨੈਸ ਨੂੰ ਲੈ ਕੇ ਬਹੁਤ ਚੰਗੇ ਹੋਣਾ ਆ। ਮੈਂ ਸ਼ੁਰੂਆਤ ਇਸ ਤਰ੍ਹਾਂ ਕੀਤੀ, ਭਾਵੇਂ ਸ਼ੁਭਮਨ ਗਿੱਲ ਦੀ ਗੱਲ ਕੀਤੀ ਜਾਵੇ ਜਾਂ ਕ੍ਰਿਕਟਰ ਰਮਨ ਹੁਣਾਂ ਦੀ ਗੱਲ ਕੀਤੀ ਜਾਵੇ ਜਾਂ ਕਈ ਅਜਿਹੇ ਪੰਜਾਬ ਤੋਂ ਲੈ ਕੇ ਸੁਪਰਸਟਾਰ ਖਿਡਾਰੀਆਂ ਦੀ ਗੱਲ ਕੀਤੀ ਜਾਵੇ, ਮੈਂ ਇੱਕ ਸ਼ਖਸ ਨੂੰ ਮਿਲਵਾਉਣ ਜਾ ਰਿਹਾ ਹਾਂ ਜਿਹੜਾ ਇਹਨਾਂ ਦੀ ਫਿਟਨੈਸ ਨੂੰ ਲੈ ਕੇ ਦਿਨ ਰਾਤ ਇੱਕ ਕਰਦਾ ਪਿਆ ਏ। ਸੋ ਮਿਲਵਾਉਂਦੇ ਹਾਂ ਬਾਈ ਜੀ ਅੰਮ੍ਰਿਤ ਵੀਰ ਹੁਣਾਂ ਨੂੰ, ਅੰਮ੍ਰਿਤ ਸੰਧੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੰਮ੍ਰਿਤ ਵੀਰੇ, ਕੀ ਹਾਲ ਹੈ?
ਬਸ ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ?
ਜਿਵੇਂ ਆਪਾਂ ਪਹਿਲਾਂ ਗੱਲਬਾਤ ਕਰਦੇ ਪਏ ਸੀ ਕਿ ਆਹ ਦੌਰ ਬੜਾ ਚੇਂਜ ਹੋ ਚੱਲਿਆ।
ਹਾਂਜੀ।
ਭਾਵੇਂ ਕੋਵਿਡ ਤੋਂ ਬਾਅਦ ਇੱਕ ਵਾਰ ਤਾਂ ਲੋਕਾਂ ਨੂੰ ਐ ਹੋ ਗਿਆ ਸੀ ਕਿ ਮੋਟੇ ਬਹੁਤ ਹੋ ਗਏ ਆਪਾਂ, ਪਰ ਜਿਵੇਂ ਤੁਸੀਂ ਗੱਲ ਕੀਤੀ ਕਿ ਕੋਵਿਡ ਦੌਰਾਨ ਤੁਸੀਂ ਇੱਕ ਲਹਿਰ ਜਿਹੜੀ ਚੱਕੀ ਸੀਗੀ, ਜਿਹੜੀ ਅੱਜ ਕੱਲ੍ਹ ਹੁਣ ਸੋਸ਼ਲ ਮੀਡੀਆ ਤੇ ਜਿਹੜੇ ਇਨਫਲੂਐਂਸਰ ਹੋਏ ਪਏ ਨੇ, ਉਹ ਵੱਡੇ ਪੱਧਰ ਤੇ ਹੁਣ ਹੋਰ ਵਧਾਉਂਦੇ ਪਏ ਆ।
ਸਹੀ ਗੱਲ ਹੈ। ਹਾਂਜੀ।
ਉਹ ਕੀ ਲਹਿਰ ਸੀ ਵੀਰੇ, ਕਿਵੇਂ ਸ਼ੁਰੂਆਤ ਹੁੰਦੀ ਹੈ?
ਬਾਈ ਜੀ, ਮੈਂ ਪਹਿਲਾਂ ਬੈਂਗਲੌਰ ਸੀਗਾ, ਟ੍ਰੇਨਿੰਗ ਦਾ ਕਰਦਾ ਪਿਆ ਸੀ ਪਹਿਲਾਂ।
ਜੀ।
ਉਸ ਤੋਂ ਪਹਿਲਾਂ ਚੰਡੀਗੜ੍ਹ ਸੀਗਾ, ਮੋਹਾਲੀ ਚੰਡੀਗੜ੍ਹ।
ਹੂੰ
ਮੈਂ ਬੇਸਿਕਲੀ ਪਹਿਲਾਂ ਕ੍ਰਿਕਟ ਆਪ ਖੇਡਦਾ ਹੁੰਦਾ ਸੀਗਾ ਤੇ ਟ੍ਰੇਨਿੰਗ ਦਾ ਮੈਨੂੰ ਪਿੰਡਾਂ 'ਚ ਤੁਹਾਨੂੰ ਪਤਾ ਸ਼ੁਰੂ ਤੋਂ ਭੱਜਦੇ ਸੀ, ਸ਼ੌਂਕ ਸੀਗਾ।
ਹੂੰ
ਪਹਿਲਾਂ ਮੈਂ ਬੈਂਗਲੌਰ ਗਿਆ, ਸਰ ਨਾਲ ਕੰਮ ਕੀਤਾ, ਸੁਦਰਸ਼ਨ ਵੀਪੀ ਸਰ, ਜੋ ਇੰਡੀਆ ਟੀਮ ਦੇ ਟ੍ਰੇਨਰ ਸੀਗੇ ਜਦੋਂ ਯੂਵੀ ਭਾਜੀ, ਭੱਜੂ ਭਾਜੀ, ਜਦੋਂ ਵਰਿੰਦਰ ਸਹਿਵਾਗ ਹੁੰਦੇ ਸੀਗੇ ਉਸ ਟਾਈਮ ਤੇ, ਤੇ ਉਹਨਾਂ ਨਾਲ ਕੰਮ ਕਰਕੇ ਆਇਆ।
ਅੱਛਾ। ਹੂੰ
ਫਿਰ ਵਾਪਸ ਮੋਹਾਲੀ ਆਇਆ ਆਪਣੀ ਟ੍ਰੇਨਿੰਗ ਕਰਨ ਵਾਸਤੇ ਤੇ ਲੋਕਡਾਊਨ ਹੋਇਆ। ਲੋਕਡਾਊਨ 'ਚ ਸਾਨੂੰ ਸਾਰਿਆਂ ਨੂੰ ਫਿਰ ਪਿੰਡਾਂ 'ਚ ਜਾਣਾ ਪਿਆ, ਕਿਉਂਕਿ ਥੋੜ੍ਹਾ ਜਿਹਾ ਤੁਹਾਨੂੰ ਪਤਾ ਸ਼ਹਿਰਾਂ 'ਚ ਨਿਕਲਣਾ ਔਖਾ ਹੋਇਆ ਸੀ, ਪਿੰਡਾਂ 'ਚ ਫਿਰ ਵੀ ਆਪਾਂ ਤੁਰ ਫਿਰ ਸਕਦੇ ਸੀ ਇੱਧਰ ਉੱਧਰ।
ਜੀ। ਹੂੰ
ਬਸ ਉੱਥੋਂ ਘਰੇ ਸ਼ੁਰੂ ਕੀਤਾ, ਘਰ ਕਾਫੀ ਜਗ੍ਹਾ ਹੈਗੀ ਆ ਤੇ ਉੱਥੇ ਸਟਾਰਟ ਕੀਤਾ ਆਪਾਂ ਟ੍ਰੇਨਿੰਗ। ਨਾਲ ਮੇਰੇ ਭਤੀਜੇ ਲੱਗੇ ਟ੍ਰੇਨਿੰਗ ਕਰਨ ਵਾਸਤੇ, ਇੱਕ ਸੀਗਾ, ਸਟਾਰਟ ਕੀਤੀ ਇੱਕ ਤੋਂ, ਤੇ ਪਰ ਤੁਹਾਨੂੰ ਪਤਾ ਜਿਵੇਂ ਪਿੰਡਾਂ ਵਾਲੇ ਲੱਤਾਂ ਬਾਹਾਂ ਖਿੱਚਦੇ ਆ ਥੋੜ੍ਹਾ, ਵਿੱਚ ਕਈ ਹੁੰਦੇ ਆ, ਤੇ ਉਹਨੂੰ ਥੋੜ੍ਹਾ ਬੋਲਣ ਲੱਗ ਗਏ ਕਿ ਨਹੀਂ ਤੂੰ ਪਹਿਲਾਂ ਹੀ ਪਤਲਾ ਹੈ, ਤੂੰ ਕਿਵੇਂ ਕਰ ਲੂੰਗਾ ਯਾਰ ਟ੍ਰੇਨਿੰਗ, ਤੂੰ ਹੋਰ ਜ਼ਿਆਦਾ ਪਤਲਾ ਹੋ ਜਾਊਗਾ, ਨਾ ਭੱਜ।
ਹੂੰ ਹੂੰ ਅੱਛਾ।
ਬਟ ਉਹਨੇ ਫਿਰ ਉਹਨੂੰ ਮੈਂ ਮੋਟੀਵੇਟ ਕਰਦਾ ਰਿਹਾ ਕਿ ਨਹੀਂ ਆਪਾਂ, ਤੂੰ ਟੈਨਸ਼ਨ ਨਾ ਲੈ, ਆਪਾਂ ਕਰਾਂਗੇ। ਤੇ ਉਸ ਤੋਂ ਬਾਅਦ ਸਾਡਾ ਕੰਮ ਸ਼ੁਰੂ ਹੋਇਆ। ਗਰਾਊਂਡ ਦੇਖਿਆ ਪਿੰਡ ਦਾ, ਪਿੰਡ ਦੇ ਗਰਾਊਂਡ 'ਚ ਮੰਨ ਲਓ ਕਾਫੀ ਘਾਹ ਹੋਇਆ ਸੀ ਉਸ ਟਾਈਮ ਤੇ, ਮੰਨ ਲਓ ਕਾਫੀ ਜ਼ਿਆਦਾ ਵੱਡਾ ਸਾਡੇ ਪਿੰਡ ਦਾ ਗਰਾਊਂਡ ਹੈਗਾ, 6 ਕਿੱਲਿਆਂ ਦਾ ਗਰਾਊਂਡ ਆ, ਸਰਕਾਰੀ ਸਕੂਲ ਦਾ ਗਰਾਊਂਡ ਆ।
ਹੂੰ ਅੱਛਾ। ਅੱਛਾ।
ਤੇ ਉਸ ਤੋਂ ਬਾਅਦ ਆਪਾਂ ਉੱਥੇ ਪਹਿਲਾਂ ਘਰੇ ਕਰਦੇ ਰਹੇ, ਫਿਰ ਅਸੀਂ ਕਿਹਾ ਨਹੀਂ ਯਾਰ ਹੁਣ ਆਪਾਂ ਨੂੰ ਥੋੜ੍ਹਾ ਹੋਰ ਚੀਜ਼ਾਂ ਵੀ ਚਾਹੀਦੀਆਂ।
ਹੂੰ
ਮੰਨ ਲਓ ਸਾਡੇ ਪਿੰਡ 'ਚ ਜਿੰਮ ਵੀ ਬਣਿਆ ਛੋਟਾ ਜਿਹਾ, ਬਹੁਤ ਪਹਿਲਾਂ ਬਣਿਆ ਸੀ, ਬਟ ਉਸ ਤੋਂ ਬਾਅਦ ਕੇਅਰ ਨਹੀਂ ਕੀਤੀ ਕਿਸੇ ਨੇ, ਘੱਟ ਜਾਂਦੇ ਸੀ ਮੁੰਡੇ।
ਅੱਛਾ।
ਫਿਰ ਉਸ ਤੋਂ ਬਾਅਦ ਆਪਣਾ ਉੱਥੇ ਜਾ ਕੇ ਆਪਾਂ ਦੇਖਿਆ ਸਿਸਟਮ ਸਾਰਾ। ਫਿਰ ਕੋਈ ਬੰਦੇ ਬੁੰਦੇ ਇਕੱਠੇ ਕਰਕੇ ਥੋੜਾ ਬਹੁਤਾ ਘਾਹ ਘੂਹ ਜਿਹੜਾ ਸੀਗਾ ਗਰਾਊਂਡ ਦੇ ਵਿੱਚ, ਉਹ ਸਾਰਾ ਸਾਫ਼ ਕਰਾਇਆ। ਜਿੰਮ ਦਾ ਬਹੁਤ ਬੁਰਾ ਹਾਲ ਸੀ, ਜਿੰਮ ਦਾ ਕੰਮ ਕਰਾਇਆ। ਫਿਰ ਉਸ ਤੋਂ ਬਾਅਦ ਆਪਣੇ ਘਰਾਂ 'ਚ ਹੀ ਸਰਪੰਚ ਸਾਹਿਬ ਸੀ, ਉਹਨਾਂ ਨਾਲ ਗੱਲ ਕੀਤੀ। ਪਹਿਲਾਂ ਆਪਦੇ ਕੋਲੋਂ ਪੈਸੇ ਕੁਝ ਲਾ ਕੇ, ਇਕੱਠੇ ਕਰਕੇ, ਯਾਰਾਂ ਬੇਲੀਆਂ ਨਾਲ ਸਾਰਾ ਕੁਝ ਕਰਕੇ, ਕੰਮ ਸ਼ੁਰੂ ਕਰਕੇ, ਫਿਰ ਇੱਕ ਤੋਂ ਦੋ ਤੇ ਦੋ ਤੋਂ ਚਾਰ ਬੱਚੇ ਆਲੇ ਦੁਆਲੇ ਵੇਖ ਵੇਖ ਕੇ ਸਾਰੇ, ਕਿਉਂਕਿ ਸਾਰੇ ਫ੍ਰੀ ਸੀ ਉਸ ਟਾਈਮ, ਆਨਲਾਈਨ ਪੜ੍ਹਾਈਆਂ ਹੁੰਦੀਆਂ ਸੀ ਸਾਰੀਆਂ, ਤੇ ਉਹਨਾਂ ਨੂੰ ਦੇਖ ਦੇਖ ਕੇ ਸਾਰੇ ਇਕੱਠੇ ਹੋਏ, ਕਿਉਂਕਿ ਆਪਣੇ ਕੋਲ ਉਸ ਟਾਈਮ 200-250 ਬੱਚਾ ਆਉਣ ਲੱਗ ਗਿਆ।
ਅੱਛਾ।
ਬੱਚਾ ਵੀ ਕੀ, ਬਜ਼ੁਰਗ ਵੀ ਆਉਣ ਲੱਗ ਗਏ ਦੇਖਣ ਵਾਸਤੇ ਕਿ ਬੱਚੇ ਕਰਦੇ ਕੀ ਆ, ਵੀ ਕਿਵੇਂ ਕਰਾ ਰਹੇ ਉਹਨਾਂ ਨੂੰ। ਮੰਨ ਲਓ ਅੰਕਲ ਆਂਟੀਆਂ ਸਾਰੇ, ਆਪਣੇ ਪਿੰਡ ਦੀਆਂ ਭੈਣਾਂ ਭਰਾ ਸਾਰੇ ਜਿੰਨੇ ਵੀ ਸੀਗੇ, ਸਾਰੇ ਇਕੱਠੇ ਹੋ ਕੇ ਉੱਥੇ ਆਉਣ ਲੱਗ ਗਏ। ਤੇ ਇੱਥੋਂ ਆਪਣਾ
ਬਈ ਜਿਵੇਂ ਆਪਾਂ ਤੁਸੀਂ ਦੱਸਦੇ ਪਏ ਸੀ ਕਿ ਜਦੋਂ ਬੱਚੇ ਆਉਣ ਲੱਗ ਪਏ ਸੀਗੇ ਤਾਂ ਉਹ 5 ਤੋਂ 100 ਕਦੋਂ ਹੋਇਆ, 100 ਤੋਂ 200 ਕਦੋਂ ਹੋਇਆ, ਪਤਾ ਲੱਗਿਆ ਨਹੀਂ ਗਾ?
ਨਹੀਂ ਪਤਾ ਲੱਗਿਆ, ਹੌਲੀ ਹੌਲੀ ਬਸ ਇੱਕੋ ਰਿਦਮ ਚ ਮੰਨ ਲਓ ਇੱਕ ਨੂੰ ਦੇਖ ਦੇਖ ਕੇ ਵੀ ਉੱਥੇ ਬਹੁਤ ਵਧੀਆ ਹੁੰਦੀ ਆ ਗੇਮ, ਉੱਥੇ ਆਹ ਖਿਲਾਉਂਦੇ ਵਿੱਚ ਆਪਾਂ ਬੱਚਿਆਂ ਨੂੰ ਇਹ ਨਹੀਂ ਵੀ ਭਜਾਈ ਜਾਂਦੇ ਸੀ, ਹਰ ਚੀਜ਼ ਦਾ ਮੰਨ ਲਓ ਪ੍ਰੋਪਰ ਕੰਮ ਕੀਤਾ। ਪਹਿਲਾਂ ਪੰਜ ਛੇ ਬੱਚੇ ਸੀਗੇ ਮੇਰੇ ਨਾਲ, ਮੰਨ ਲਓ ਮੇਰੇ ਭਤੀਜੇ ਲਾ ਲਓ ਘਰਾਂ ਚੋਂ, ਉਹਨਾਂ ਨੂੰ ਟ੍ਰੇਨ ਕੀਤਾ ਪ੍ਰੋਪਰ ਵੀ ਆਪਾਂ ਕਿਵੇਂ ਬੱਚੇ ਦੇ ਕੰਮ ਕਰਨਾ, ਵੀ ਕੱਲ੍ਹ ਨੂੰ ਕੋਈ ਇੰਜਰੀ ਨਾ ਹੋਵੇ, ਕਿਉਂਕਿ ਤੁਹਾਨੂੰ ਪਤਾ ਪਿੰਡਾਂ 'ਚ ਫਿਜ਼ੀਓ ਵਗੈਰਾ ਕਿੱਥੇ ਹੁੰਦੇ ਆ ਨਾ, ਸ਼ਹਿਰਾਂ 'ਚ ਤਾਂ ਫਿਰ ਵੀ ਆਪਾਂ ਨੂੰ ਫਿਜ਼ੀਓ, ਲਾਕਡਾਊਨ 'ਚ ਵੈਸੇ ਵੀ ਉਦੋਂ ਕੋਈ ਸਾਰਾ ਕੁਝ ਹੀ ਬੰਦ ਸੀਗਾ। ਤੇ ਉਹਨਾਂ ਤੇ ਕੰਮ ਕਰਕੇ ਪ੍ਰੋਪਰ ਉਹਨਾਂ ਨੂੰ ਦੱਸਿਆ ਕਿ ਇਹ ਜਿਹੜੇ ਜ਼ਿਆਦਾ ਮੋਟੇ ਆ ਉਹਨਾਂ ਨੂੰ ਆਪਾਂ ਆਹ ਟ੍ਰੇਨਿੰਗ ਕਰਾਉਣੀ, ਜਿਹੜੇ ਪਤਲੇ ਉਹਨਾਂ ਨੂੰ ਆਪਾਂ ਆਹ ਟ੍ਰੇਨਿੰਗ ਕਰਾਉਣੀ ਆ। ਫਿਰ ਉਹਨਾਂ ਨੂੰ ਗੇਮਾਂ ਪ੍ਰੋਪਰ ਖਿਡਾਉਂਦੇ ਰਹੇ ਆਪਾਂ, ਫੁੱਟਬਾਲ ਵੀ ਖਿਡਾਇਆ, ਕ੍ਰਿਕਟ ਵੀ ਖਿਡਾਈ, ਕਿ ਜਿਹੜਾ ਬੱਚੇ ਦਾ ਨਾ ਇੱਕ ਇੰਟਰਸਟ ਬਣਿਆ ਰਵੇ, ਬੋਰ ਨਾ ਹੋਵੇ।
ਆਪਾਂ ਮਤਲਬ ਉਹ ਬੇਸਿਕ ਗੱਲ ਤੇ ਵੀ ਆਉਂਦੇ ਆ ਕਿ ਅੱਜ ਕੱਲ੍ਹ ਜਿਹੜੀ ਲੋਕਾਂ ਨੂੰ ਨਾ ਲੋੜ ਬੜੀ ਆ ਬਾਈ ਜੀ, ਟ੍ਰੇਨਿੰਗ ਦੀ, ਡਾਈਟ ਦੀ, ਕਿਉਂਕਿ ਕੁਝ ਤਾਂ ਜਿਹੜੇ ਇੰਸਟਾਗ੍ਰਾਮਰ ਉਹਨਾਂ ਪਿੱਛੇ ਭੱਜ ਜਾਂਦੇ ਆ, ਕੁਝ ਜਿਹੜੇ ਵੱਡੇ ਸ਼ਹਿਰਾਂ ਦੇ ਵੱਡੇ ਜਿਮ ਆ ਉਹਨਾਂ ਦੇ ਪਿੱਛੇ ਭੱਜ ਜਾਂਦੇ ਵੀ ਉਹਨਾਂ ਦੀ ਗੱਲਾਂ 'ਚ, ਕੁਝ ਫਿਰ ਐਂ ਫਸ ਜਾਂਦੇ ਕਿ ਜਦੋਂ ਦਾਦਿਆਂ ਨਾਲ ਗੱਲਾਂ ਕਰਦੇ ਵੀ ਉਹ ਕਹਿੰਦੇ ਨਹੀਂ ਨਹੀਂ ਪੁੱਤ, ਤੂੰ ਖਾ ਪੀ ਤੇ ਕਸਰਤ ਕਰ।
ਹਾਂਜੀ, ਹਾਂਜੀ,
ਪਰ ਇਸ ਤੋਂ ਪਹਿਲਾਂ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਪਈ ਸੀ, ਤੁਸੀਂ ਟ੍ਰੇਨਿੰਗ ਕਰਵਾ ਰਹੇ ਹੋ ਸ਼ੁਭਮਨ ਗਿੱਲ ਨੂੰ ਜਾਂ ਜਿਹੜੇ ਸਟਾਰ ਹੈਗੇ ਆ, ਉਹ ਬਾਈ ਜੀ ਕੀ ਸਿਸਟਮ ਆ, ਉਹ ਕਿਵੇਂ ਮਤਲਬ ਤੁਹਾਡੇ ਕੋਲ ਅਪਰੋਚ ਕਰਦੇ ਆ? ਤੁਹਾਡੀ ਜਿਹੜੀ ਤੁਸੀਂ ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਕੀ ਕਰਦੇ ਪਏ ਹੋ?
ਭਾਜੀ, ਮੈਂ ਮੋਹਾਲੀ ਡਿਸਟ੍ਰਿਕਟ ਨਾਲ ਕੰਮ ਕਰਦਾ ਪਿਆ।
ਅੱਛਾ।
ਮੋਹਾਲੀ ਐਸੋਸੀਏਸ਼ਨ ਨਾਲ ਐਜ਼ ਅ ਟ੍ਰੇਨਰ ਕੰਮ ਕਰਦਾ ਪਿਆ, ਅੰਡਰ 14, 16, 19 ਸੀਨੀਅਰ, ਕਿਉਂਕਿ ਜਦੋਂ ਐਸੋਸੀਏਸ਼ਨ ਚੇਂਜ ਹੋਈ ਸੀ, ਮੈਂ ਉਦੋਂ ਪਿੰਡ ਕੰਮ ਕਰਦਾ ਪਿਆ ਸੀਗਾ ਤੇ ਜਿਹੜੇ ਮੇਰੇ ਸੀਨੀਅਰ ਸੀਗੇ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਨਹੀਂ, ਤੂੰ ਸਾਡੇ ਨਾਲ ਆ ਕੇ ਕੰਮ ਕਰਨਾ। ਤੇ ਮੈਂ ਉਹਨਾਂ ਦੀ ਕਾਲ ਤੇ ਚਲਾ ਗਿਆ। ਫਿਰ ਆਪਾਂ ਬੱਚਿਆਂ ਦੇ ਪ੍ਰੋਪਰ ਟੈਸਟ ਹੋਏ, ਅੰਡਰ 14 ਦੇ, 16 ਦੇ, ਯੋ ਟੈਸਟ ਹੁੰਦਾ ਇੱਕ। ਉਸ ਤੋਂ ਬੱਚੇ ਦਾ ਆਪਾਂ ਪਹਿਲਾਂ ਟ੍ਰਾਇਲ ਹੋਏ ਉਹਨਾਂ ਦੇ ਬੇਸਿਕਲੀ ਜਿਹੜੇ ਬੈਟਿੰਗ ਬੋਲਿੰਗ ਦੇ। ਉਸ ਤੋਂ ਬਾਅਦ ਉਹਨਾਂ ਨੇ ਮੁੰਡੇ ਕੱਢ ਲਏ ਕੋਈ 80 70 ਜਿੰਨੇ ਵੀ ਕੱਢੇ ਆ। ਉਸ ਤੋਂ ਬਾਅਦ ਉਹਨਾਂ ਨੇ ਫਿਟਨੈਸ ਟੈਸਟ ਹੋਇਆ, ਜਿਹਨੂੰ ਯੋ-ਯੋ ਟੈਸਟ ਕਹਿੰਦੇ ਆਪਾਂ।
ਅੱਛਾ।
ਉਹ ਟੈਸਟ ਤੋਂ ਬਾਅਦ ਹੀ ਬੱਚੇ ਦਾ ਅੱਗੇ ਸਿਲੈਕਸ਼ਨ ਹੋਣੀ ਸੀ ਮੈਚਾਂ ਵਾਸਤੇ।
ਅੱਛਾ।
ਉਹ ਟੈਸਟ ਲਈ ਬੁਲਾਇਆ ਗਿਆ ਮੈਨੂੰ ਕਿ ਓਪਰਚੁਨਿਟੀ ਚੱਲ ਮੈਨੂੰ ਮਿਲੀ, ਬਹੁਤ ਵਧੀਆ ਲੱਗਿਆ ਮੈਨੂੰ, ਉਹਨਾਂ ਨੇ ਬੁਲਾਇਆ ਫੋਨ ਕਰਕੇ। ਤੇ ਉਸ ਤੋਂ ਬਾਅਦ ਸਾਡਾ ਮੰਨ ਲਓ ਕੰਮ ਸ਼ੁਰੂ ਹੋਇਆ ਉੱਥੋਂ ਟ੍ਰੇਨਿੰਗ ਤੋਂ। ਟ੍ਰੇਨਿੰਗ ਤੋਂ ਬਾਅਦ ਅਸੀਂ ਮੰਨ ਲਓ ਅੰਡਰ 14, 19 ਦੇ ਲਏ ਪਹਿਲਾਂ, ਫਿਰ 23 ਦੇ ਲਏ, ਫਿਰ ਸੀਨੀਅਰ ਦੇ। ਉੱਥੋਂ ਵੀ ਜਿਹੜੇ ਮੁਹਾਲੀ ਤੋਂ ਖੇਲਦੇ ਆ, ਮੰਨ ਲਓ ਹਰਪ੍ਰੀਤ ਬਰਾੜ ਹੋ ਗਿਆ, ਜਿਵੇਂ ਰਮਨਦੀਪ ਸਿੰਘ ਹੋ ਗਏ ਤੇ ਹੋਰ ਕਈ ਮੰਨ ਲਓ ਜਿਹੜੇ ਆਈਪੀਐਲ ਪਲੇਅਰ ਆ ਜਾਂ ਰਣਜੀ ਟਰੋਫੀ ਪਲੇਅਰ ਆ, ਉਹ ਮੰਨ ਲਓ ਉੱਥੇ ਆਉਂਦੇ ਸੀਗੇ।
ਅੱਛਾ।
ਫਿਰ ਉਹਨਾਂ ਨਾਲ ਉਹਨਾਂ ਨੂੰ ਲੱਗਿਆ ਕਿ ਮੈਂ ਗੋਲਡ ਜਿਮ 'ਚ ਕਰਦਾ ਪਿਆ ਕੰਮ ਉੱਥੇ ਮੁਹਾਲੀ, ਤੇ ਉੱਥੇ ਗਰਾਊਂਡ ਵੀ ਹੈਗਾ ਆਪਣਾ ਸਾਹਮਣੇ, ਫਿਰ ਉੱਥੋਂ ਹੀ ਸਟਾਰਟ ਹੋਇਆ ਇਹ ਆਪਣਾ ਕੰਮ।
ਅੱਛਾ। ਬਈ ਇੱਕ ਬੜੀ ਖਾਸ ਗੱਲ ਹੈ ਕਿ ਮੇਰੇ ਮਨ 'ਚ ਬੜਾ ਸਵਾਲ ਸੀਗਾ ਕਿ ਜਿਹੜੇ ਕੁਝ ਇਹ ਕਹਿ ਦਿੰਦੇ ਆ ਕਿ ਥੋੜੀ ਜਿਹੀ ਉਹ ਫਾਸਟਿੰਗ ਕਰਕੇ ਇੰਟਰਮੀਡੀਏਟ ਜਾਂ ਕੁਛ ਇਸ ਤਰ੍ਹਾਂ ਦੀ ਕਰਕੇ ਉਹ ਬੜੇ ਡੌਲੇ ਜਿਹੇ ਐ ਕੱਢੀ ਨਾੜਾਂ ਕੱਢੀ ਫਿਰਦੇ ਆ, ਉਹ ਆਮ ਬੰਦਾ ਕਰ ਸਕਦਾ ਬਾਈ? ਜੇ ਆਮ ਬੰਦੇ ਦੀ ਗੱਲ ਹੋਵੇ, ਥੋੜਾ ਜਿਹਾ ਮੋਟਾ ਮੇਰੇ ਵਰਗਾ ਹੋਵੇ ਤਾਂ ਕੀ ਕਰੇ ਉਹ?
ਭਾਜੀ ਮੈਨੂੰ ਜੋ ਬਾਕੀ ਮਿੱਥ ਬਣਿਆ ਹਰ ਬੰਦੇ ਦਾ ਆਪਦਾ ਆਪਦਾ, ਪਰ ਮੈਨੂੰ ਲੱਗ ਨਹੀਂ ਰਿਹਾ ਉਹ ਚੀਜ਼ ਤੋਂ।
ਹਾਂ ਹਾਂ ਹਾਂ।
ਇੰਟਰਮੀਡੀਏਟ ਠੀਕ ਹੈ, ਕਿਸੇ ਹੱਦ ਤੱਕ ਠੀਕ ਹੈ, ਮੈਂ ਐ ਨਹੀਂ ਕਹਿੰਦਾ ਕਿ ਮੈਂ ਮਾੜੀ ਹੈ ਚੀਜ਼, ਕਿਸੇ ਤੱਕ ਠੀਕ ਹੈ, ਬਟ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਤੁਸੀਂ ਡੋਲੇ ਬਣਾ ਲਓਗੇ ਜਾਂ ਨਾੜਾਂ ਕੱਢ ਲਓਗੇ।
ਅੱਛਾ। ਹੂੰ ਹੂੰ।
ਉਹ ਤੁਸੀਂ ਬਾਕੀ ਮਿਹਨਤ ਆ, ਬਾਕੀ ਕਿ ਸਿੰਪਲ ਵੇ ਨਾਲ ਬੰਦਾ ਚੱਲੂਗਾ।
ਹਾਂ ਹਾਂ ਹਾਂ
ਸਿੰਪਲ ਜਿਵੇਂ ਪਿੰਡਾਂ 'ਚ ਆਪਾਂ ਦੇਸੀ ਡਾਈਟ ਖਾਂਦੇ ਸੀਗੇ, ਉਹ ਡਾਈਟ ਖਾਓ ਤੇ ਸਭ ਕੁਝ ਸੈੱਟ ਰਹਿੰਦਾ ਭਾਜੀ।
ਹਾਂ।
ਜੇ ਆਪਾਂ ਕਵਾਂਗੇ ਕਿ ਮੈਂ ਅਰਬਨ ਡਾਈਟ ਖਾਵਾਂ, ਆਹ ਖਾਵਾਂ, ਉਹ ਫਿਰ।
ਮੈਂ ਇਹਨੂੰ ਡੀਪ 'ਚ ਫੇਰ ਲੈ ਕੇ ਆਉਣਾ ਆ। ਜਦੋਂ ਤੁਹਾਡੇ ਕੋਲੇ ਐ ਸੁਪਰਸਟਾਰ ਜਾਂ ਖਿਡਾਰੀ ਆਉਂਦੇ ਆ ਜਾਂ ਜਿਹੜੇ ਰਣਜੀ ਟਰੋਫੀ ਵਾਲੇ ਆਉਂਦੇ ਆ, ਉਹਨਾਂ ਦਾ ਬਾਈ ਜੀ ਜੇ ਕੋਈ ਐਗਜ਼ਾਮਪਲ ਫੇਰ ਮੈਂ ਉਹ ਬਾਈ ਮਤਲਬ ਜਿਹੜੇ ਤੁਹਾਡੇ ਕੋਲ ਲੇਟੈਸਟ ਆਏ ਉਹਨਾਂ ਦੀ ਲੈਣਾ ਆ, ਇਹ ਉਹਨਾਂ ਦਾ ਐਟੀਟਿਊਡ ਕਿਵੇਂ ਦਾ ਹੁੰਦਾ, ਉਹ ਤੁਹਾਡੇ ਨਾਲ ਮਿਲਦੇ ਕਿਵੇਂ, ਉਹ ਕੀ ਗੱਲਾਂ ਕਰਦੇ?
ਹਾਂਜੀ ਭਾਜੀ, ਐਟੀਟਿਊਡ ਤਾਂ ਆਪਣੇ ਵਰਗੇ ਹੀ ਆ, ਆਪਣੇ ਤੋਂ ਮੈਨੂੰ ਲੱਗਦਾ ਜ਼ਿਆਦਾ ਵਧੀਆ ਆ, ਕਿਉਂਕਿ ਆਪਣੀ ਰਿਸਪੈਕਟ ਕਰਦੇ ਆ ਕਿ ਆਪਾਂ ਉਹਨਾਂ ਨਾਲ ਕੰਮ ਕਰਦੇ ਪਏ ਆ।
ਅੱਛਾ ਅੱਛਾ।
ਉਹਨਾਂ ਦੇ ਪਲਾਨ ਪ੍ਰੋਪਰ ਬਣੇ ਹੁੰਦੇ ਟ੍ਰੇਨਿੰਗ ਦੇ, ਕਿ ਉਹਨਾਂ ਨੇ ਕੀ ਟ੍ਰੇਨਿੰਗ 'ਚ ਕਰਨਾ ਕੀ ਨਹੀਂ, ਬਸ ਆਪਾਂ ਉਹਨਾਂ ਦੀ ਇੱਕ ਹੈਲਪ ਕਰਨੀ ਹੁੰਦੀ।
ਹਾਂ। ਅੱਛਾ।
ਕਹਿਣ ਦਾ ਮਤਲਬ ਉਹ ਜਿਹੜਾ ਅਪਰੋਚ ਤਾਂ ਕਰਦੇ ਵੀ ਜਿਹੜਾ ਕੋਈ ਤੁਹਾਨੂੰ ਜਾਣਦਾ ਹੁੰਦਾ, ਕਿ ਉਹ ਅਪਰੋਚ ਕਰਦੇ ਕਿ ਉਹ ਭਾਜੀ ਉੱਥੇ ਕਰਾ ਰਹੇ ਯਾਰ, ਮੈਂ ਉਹਨਾਂ ਕੋਲ ਜਾਵਾਂ, ਮੈਂ 10 ਕੁ ਦਿਨ ਆਇਆ।
ਹੂੰ ਹੂੰ ਹੂੰ
ਟਾਈਮ ਇਹਨਾਂ ਕੋਲ ਹੁੰਦਾ ਹੀ ਨਹੀਂ ਭਾਜੀ, ਹਫਤਾ 10 ਦਿਨ ਹੁੰਦੇ, 20 ਦਿਨ ਹੁੰਦੇ, ਕਿਉਂਕਿ ਬਿਜ਼ੀ ਹੁੰਦੇ ਆ ਆਪਦੇ ਮੈਚਸ ਵਗੈਰਾ ਵਿੱਚ।
ਹੂੰ ਹੂੰ
ਤੇ ਫਿਰ ਉਦੋਂ ਆ ਕੇ ਆਪਣੇ ਨਾਲ ਕੰਸਲਟ ਕਰਦੇ ਕਿ ਨਾ ਭਾਜੀ ਮੈਂ ਆਹ ਕੰਮ ਕਰਨਾ ਤੇ ਤੁਸੀਂ ਮੇਰੇ ਨਾਲ ਲੱਗੋ। ਤੇ ਐਟੀਟਿਊਡ ਕਹਿਣ ਦਾ ਮਤਲਬ ਕਿ ਇਹਨਾਂ ਦਾ ਬਹੁਤ ਵਧੀਆ ਭਾਈ, ਆਪਣੇ ਤੋਂ ਵੀ ਜ਼ਿਆਦਾ ਰਿਸਪੈਕਟ ਕਰਦੇ ਹਰ ਬੰਦੇ ਦੀ, ਤੇ ਮੰਨ ਲਓ ਪ੍ਰੋਪਰ ਵਧੀਆ ਤਰੀਕੇ ਨਾਲ ਗੱਲ ਕਰਦੇ।
ਹੂੰ
ਕੋਈ ਇਦਾਂ ਦਾ ਹਵਾ ਹੁਵਾ ਨਹੀਂ ਹੁੰਦੀ ਕਿ ਮੈਂ ਇੰਡੀਆ ਖੇਡਦਾ ਪਿਆ ਜਾਂ ਮੈਂ ਆਈਪੀਐਲ ਖੇਡਦਾ ਪਿਆ, ਐ ਪੂਰੇ ਭਰਾ ਵਾਂਗੂ ਮਿਲਦੇ ਆ, ਆਪਾਂ ਉਵੇਂ ਗੱਲ ਕਰਦੇ ਪ੍ਰੋਪਰ। ਜੋ ਕੋਈ ਪੁੱਛੀਏ ਕੋਈ ਉੱਥੇ ਦਾ ਕੀ ਮਾਹੌਲ ਉੱਪਰ ਹਨਾ, ਫਿਟਨੈਸ ਲੈਵਲ ਕੀ ਚੱਲਦਾ ਉੱਥੇ ਪਲੇਅਰਾਂ ਦਾ, ਕੀ ਖਾਂਦੇ ਤੁਸੀਂ, ਕਿਵੇਂ ਆ, ਉਹ ਪ੍ਰੋਪਰ ਜੇ ਤੁਸੀਂ ਇੱਕ ਵਾਰ ਪੁੱਛੋਗੇ ਤਾਂ ਇਹ ਮੰਨ ਲਓ ਇੱਕ ਦਾ ਜਵਾਬ ਤਿੰਨ ਵਾਰ ਦਿੰਦੇ ਆ।
ਹੂੰ ਹੂੰ ਜੀ ਜੀ ਜੀ। ਦੇ ਦਿੰਦੇ
ਮੰਨ ਲਓ ਐ ਨਹੀਂ ਵੀ ਹਾਂ ਹਾਂ ਭਾਜੀ ਆਹ ਖਾਂਦੇ ਆ, ਇਦਾਂ ਨਹੀਂ ਕਿ ਮੰਨ ਲਓ ਲੰਬਾ ਉਹਨੂੰ ਖਿੱਚਦੇ ਆ, ਮੰਨ ਲਓ ਇਦਾਂ ਵੀ
ਮਤਲਬ ਜਿਹੜੇ ਉਹਨਾਂ ਦੇ ਮੈਨੂੰ ਲੱਗਦਾ ਨਾਲ ਦੇ ਹੁੰਦੇ ਆ, ਜਿਹੜੇ ਉਹਨਾਂ ਨੂੰ ਚੱਕਦੇ ਉਹ ਬਾਹਲਾ ਫੀਲਿੰਗ ਲੈ ਲੈਂਦੇ, ਇਹ ਵੀ ਮੰਨ ਸਕਦੇ।
ਉਹ ਥੋੜਾ ਜਿਹਾ ਹੁੰਦਾ ਵਿੱਚ ਕਈ ਨਾਲ ਹੁੰਦੇ ਆ ਮੁੰਡੇ, ਪਰ ਜਿਹੜੇ ਇਹਨਾਂ ਨਾਲ ਮੁੰਡੇ ਉਹ ਸਾਰੇ ਭਾਜੀ ਘੈਂਟ ਸੀਗੇ।
ਹਾਂ, ਹੋ ਜਾਂਦੇ ਆ।
ਕੋਈ ਇਦਾਂ ਦਾ ਕੋਈ ਮੈਨੂੰ ਲੱਗਿਆ ਨਹੀਂ ਕੋਈ ਮੁੰਡਾ ਵੀ ਕਿ ਹਾਂ ਯਾਰ ਇਹ ਇਦਾਂ ਬਿਹੇਵ ਕਰਦਾ ਪਿਆ।
ਅੱਛਾ। ਹੂੰ ਹੂੰ ਹੂੰ। ਅੰਮ੍ਰਿਤ, ਜੇਕਰ ਗੱਲ ਕੀਤੀ ਜਾਵੇ ਵੀਰੇ, ਕਈ ਵਾਰ ਕਹਿ ਦਿੰਦੇ ਆ ਕਿ ਵੱਡੇ ਸ਼ਹਿਰਾਂ ਦੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ। ਅਸੀਂ ਜੇਕਰ ਪਿੰਡਾਂ ਦੀ ਗੱਲ ਕੀਤੀ ਜਾਵੇ, ਬਸ ਐ ਡੰਬਲ ਚੱਕਿਆ ਬਾਈ ਹਨਾ, ਬੈਂਚ ਪ੍ਰੈਸ ਲਾ ਲਈ। ਮੈਂ ਤੁਹਾਡੀਆਂ ਵੀਡੀਓਜ਼ ਦੇਖੀਆਂ, ਉਹ ਚੱਲਦੀਆਂ ਵੀ ਪਈਆਂ ਇਸ ਟਾਈਮ।
ਹਾਂਜੀ
ਤੁਸੀਂ ਉਹ ਮਤਲਬ ਰੱਸੀ ਜਿਹੀ ਪਾ ਕੇ ਲਾਸਟਿਕ ਵਾਲੀ ਲੱਤਾਂ ਜੀਆਂ ਮੋੜਦੇ ਪਏ ਹੋ, ਕੀ ਚੀਜ਼ਾਂ ਹੁੰਦੀਆਂ ਬਾਈ ਉਹ?
ਭਾਜੀ, ਉਹ ਐਕਟੀਵੇਸ਼ਨ ਜਿਵੇਂ ਮੰਨ ਲਓ ਗਲੂਟ ਕਹਿ ਦਿੰਦੇ ਆ ਆਪਣੇ, ਬੰਪਸ ਜਿਹਨੂੰ ਕਹਿ ਦਿੰਦੇ ਆ ਆਪਣਾ, ਇਹਦੀ ਐਕਟੀਵੇਸ਼ਨ ਹੁੰਦੀ, ਮੰਨ ਲਓ ਜਗਾਉਣਾ ਇਹਨੂੰ, ਕਿ ਜਦੋਂ ਆਪਾਂ ਟ੍ਰੇਨਿੰਗ ਕਰਨ ਲੱਗਦੇ ਆ ਇੱਕ ਕੋਰ ਐਕਟੀਵੇਸ਼ਨ ਹੁੰਦੀ ਆ ਆਪਣੇ ਪੇਟ ਨੂੰ, ਮੰਨ ਲਓ ਆਪਾਂ ਐਕਟੀਵੇਸ਼ਨ ਮਤਲਬ ਕਹਿਣ ਦਾ ਜਗਾਉਣ ਦੀ ਗੱਲ ਕਰਦੇ ਪਏ ਆ।
ਅੱਛਾ। ਹਾਂ। ਅੱਛਾ। ਅੱਛਾ।
ਇੰਜਰੀ ਨਹੀਂ ਹੁੰਦੀ ਭਾਜੀ ਕੱਲ ਨੂੰ ਕੋਈ ਪਲੇਅਰ ਦੇ।
ਅੱਛਾ।
ਮੰਨ ਲਓ ਆਪਾਂ ਹੈਵੀ ਵੇਟ ਟ੍ਰੇਨਿੰਗ ਕਰਨੀ ਸ਼ੁਰੂ ਕਰਦੇ ਜਦੋਂ ਆਪਾਂ ਉਹਨੂੰ ਆਪਾਂ ਐਕਟਿਵ ਕਰਦੇ ਇੱਕ ਮਸਲ ਨੂੰ, ਕਿ ਐਕਟਿਵ ਕਰਕੇ ਫਿਰ ਉਸ ਤੋਂ ਬਾਅਦ ਟ੍ਰੇਨਿੰਗ ਸ਼ੁਰੂ ਕਰਦੇ ਆਪਾਂ।
ਹੂੰ
ਬੇਸਿਕਲੀ ਇੱਕ ਵਾਰਮ ਅਪ ਕਹਿ ਦਿੰਦੇ ਆਪਾਂ, ਜਿਵੇਂ ਮੰਨ ਲਓ ਗਰਮ ਕਰਨਾ, ਮੰਨ ਲਓ ਮਸਲ ਨੂੰ ਪੰਜਾਬੀ ਜਿਵੇਂ ਆਪਾਂ ਕਹਿ ਦਿੰਦੇ ਗਰਮ ਕਰਨਾ, ਤੇ ਉਸ ਤੋਂ ਬਾਅਦ ਫਿਰ ਟ੍ਰੇਨਿੰਗ ਉਹਨੂੰ ਕੱਲ੍ਹ ਨੂੰ ਆਪਾਂ ਜਿਵੇਂ ਹੈਵੀ ਵੇਟ ਟ੍ਰੇਨਿੰਗ ਕਰਨੀ ਹੈ, ਕੁਝ ਵੀ ਕਰਨਾ, ਤੇ ਉਹਦੇ ਨਾਲ ਫਿਰ ਇੰਜਰੀ ਤੋਂ ਆਪਾਂ ਬਚਦੇ ਹਾਂ, ਕੱਲ੍ਹ ਨੂੰ ਕੋਈ ਆਪਣੀ ਇੰਜਰੀ ਨਹੀਂ ਹੁੰਦੀ।
ਓਕੇ, ਮਸਲ ਦਾ ਵਾਰਮ ਅਪ। ਓਕੇ, ਠੀਕ ਹੈ, ਠੀਕ ਹੈ। ਹਾਂ। ਜੇਕਰ ਹੁਣ ਮੈਂ ਫੇਰ ਅੰਮ੍ਰਿਤ ਤੇ ਆ ਜਾਂਦਾ ਆ, ਜਿਹੜਾ ਅੰਮ੍ਰਿਤ ਫਿਰੋਜ਼ਪੁਰ ਦੇ ਵਿੱਚ ਇਹ ਸ਼ੁਰੂਆਤ ਕਰਦਾ ਹੈ ਕੋਵਿਡ ਦੇ ਵਿੱਚ, ਉਹ ਇੱਕ ਕਹਿੰਦੇ ਹੁੰਦੇ ਆ ਕਿ ਮਤਲਬ ਸੈਲਫਲੈਸ ਸਰਵਿਸ ਸ਼ੁਰੂ ਕਰਦਾ ਆ ਕਿ ਮੈਂ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਆ, ਭਾਵੇਂ ਉਹ ਬੀਬੀਆਂ, ਭੈਣਾਂ, ਬਜ਼ੁਰਗ, ਮੋਟੇ ਪਤਲੇ ਆ, ਟ੍ਰੇਨਿੰਗ ਸ਼ੁਰੂ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਈ ਕਈ ਵਾਰ ਕੋਈ ਇੰਸੀਡੈਂਟ ਜਾਂ ਕੋਈ ਇਹੋ ਜਿਹੀ ਯਾਦਗਾਰ ਬਣ ਜਾਂਦੀ ਹੈ, ਕਦੇ ਬਣੀ ਕੋਈ ਇਸ ਤਰ੍ਹਾਂ ਦੀ, ਉਹ ਉਹਨਾਂ ਦਿਨਾਂ ਦੀ ਗੱਲ ਜੇਕਰ ਕੀਤੀ ਜਾਵੇ, ਕਦੇ ਕੋਈ ਇੰਸੀਡੈਂਟ ਹੋਇਆ ਹੋਵੇ ਇਸ ਤਰ੍ਹਾਂ ਦਾ, ਕੋਈ ਯਾਦ ਰਹਿ ਗਿਆ ਹੋਵੇ, ਕਿਸੇ ਨੇ ਕੋਈ ਗੱਲ ਇਹੋ ਜਿਹੀ ਕਹਿਤੀ ਹੋਵੇ, ਜਾਂ ਪਿੰਡ ਵਾਲੇ ਗੱਲਾਂ ਕਰਨ ਲੱਗ ਜਾਂਦੇ ਆ?
ਯਾਦਗਿਰੀ ਭਾਜੀ ਨਹੀਂ, ਪਿੰਡ ਵਾਲੇ ਭਾਜੀ ਵੈਸੇ ਤਾਂ ਪਹਿਲਾਂ ਥੋੜੇ ਵਿੱਚ ਹੈਗੇ ਸੀ, ਕਰਦੇ ਸੀਗੇ, ਬਟ ਪਿੰਡ ਵਾਲੇ ਬਾਅਦ ਚ ਹਜੇ ਵੀ ਯਾਦ ਕਰਦੇ ਆ। ਪਿੰਡ ਵਾਲੇ ਮੰਨ ਲਓ ਜਿਹੜੇ ਮੰਨ ਲਓ ਪਿੰਡ ਦੀਆਂ ਆਂਟੀਆਂ ਅੰਕਲ ਫੋਨ ਕਰਕੇ ਕਹਿੰਦੇ ਵੀ ਤੂੰ ਕਦੋਂ ਆਉਣਾ, ਮੰਨ ਲਓ ਤੇਰੇ ਨਾਲ ਮਾਹੌਲ ਸੀ ਵਧੀਆ, ਆਪਾਂ ਟ੍ਰੇਨਿੰਗ ਤੇ ਜਾਂਦੇ ਸੀ, ਹੁਣ ਸਾਡੇ ਕੋਲ ਉੱਠਿਆ ਨਹੀਂ ਜਾਂਦਾ, ਹੁਣ ਅਸੀਂ ਗਰਾਊਂਡ ਨਹੀਂ ਜਾਂਦੇ।
ਅੱਛਾ। ਹਾਂ। ਅੱਛਾ। ਹਾਂ। ਹਾਂ। ਅੱਛਾ।
ਉਦੋਂ ਅਸੀਂ ਆਟੋਮੈਟਿਕਲੀ ਜਦੋਂ ਤੂੰ ਸੀਗਾ ਕਿ ਖਿੱਚ ਪੈਂਦੀ ਸੀਗੀ ਯਾਰ ਜਾਈਏ, ਜਿੱਦਣ ਛੁੱਟੀ ਹੁੰਦੀ ਸੀ ਉਦਣ ਉਹਨਾਂ ਨੂੰ ਦਿੱਕਤ ਹੁੰਦੀ ਯਾਰ ਅੱਜ ਕਿਉਂ ਨਹੀਂ ਗਏ।
ਹੂੰ ਹੂੰ
ਤੇ ਮੰਨ ਲਓ ਹਜੇ ਵੀ ਕਈਆਂ ਦੇ ਮੰਨ ਲਓ ਫੋਨ, ਕਈਆਂ ਦੇ ਕਿ ਬਹੁਤਾਂ ਦੇ ਫੋਨ ਆਉਂਦੇ, ਕਈ ਬਾਹਰ ਚਲੇ ਗਏ, ਕੋਈ ਕੈਨੇਡਾ ਬੈਠਾ, ਕੋਈ ਕਿੱਥੇ ਬੈਠਾ, ਪਰ ਹਜੇ ਵੀ ਕਈਆਂ ਦੇ ਫੋਨ ਆਉਂਦੇ ਆ, ਮੰਨ ਲਓ ਪੁੱਛਦੇ ਆ।
ਹੂੰ ਹੂੰ। ਜੇਕਰ ਬਈ ਇੱਕ ਜਿਮ ਕੋਚ ਟ੍ਰੇਨਰ ਦੀ ਗੱਲ ਕੀਤੀ ਜਾਵੇ, ਫਿਟਨੈਸ ਉਹਦੀ ਜੇ ਲਾਈਫ ਸ਼ਡਿਊਲ ਦੀ ਗੱਲ ਕੀਤੀ ਜਾਵੇ, ਸਵੇਰੇ ਜਿਵੇਂ ਆਮ ਦੇਖਦੇ ਹਾਂ ਆਪਾਂ ਕਿ ਨਾਰਮਲ 4 ਵਜੇ ਉੱਠਣਾ ਪੈਂਦਾ ਕਈਆਂ ਨੂੰ, ਮੁੜ ਕੇ ਜਿਮ ਪਹੁੰਚਣਾ, ਟ੍ਰੇਨਿੰਗ ਦੇਣੀ, ਉਸ ਤੋਂ ਬਾਅਦ ਬਾਕੀਆਂ ਸਾਰਾ ਕੁਝ ਕਰਨਾ, ਤੁਹਾਡੀ ਕਿਵੇਂ ਦੀ ਰੂਟੀਨ ਚੱਲਦੀ ਪਈ?
ਹਾਂਜੀ ਭਾਜੀ, ਮੈਂ 4:30 ਸਵੇਰੇ ਉੱਠਣਾ ਪੈਂਦਾ, 4:30 ਉੱਠ ਕੇ ਆਪਣਾ ਫਰੈਸ਼ ਫਰੂਸ਼ ਹੋ ਕੇ ਬ੍ਰੇਕਫਾਸਟ ਥੋੜਾ ਬਣਾ ਕੇ 5:30 ਆਪਣਾ ਸੈਸ਼ਨ ਸਟਾਰਟ ਹੋ ਜਾਂਦਾ।
ਹੂੰ ਹੂੰ
ਕਿਉਂਕਿ ਸੈਸ਼ਨ ਸਟਾਰਟ ਤਾਂ ਹੁੰਦਾ ਕਿ ਜਿਹੜੇ ਬੱਚੇ ਆ ਛੋਟੇ ਸਕੂਲ ਵਾਲੇ ਆ, ਉਹਨਾਂ ਨੇ ਸਕੂਲੇ ਜਾਣਾ ਹੁੰਦਾ 8 ਵਜੇ, ਤੇ ਫਿਰ 5:30 ਤੋਂ ਲੈ ਕੇ 7 ਵਜੇ ਤੱਕ ਉਹਨਾਂ ਦਾ ਸੈਸ਼ਨ ਚੱਲਦਾ, ਉਹਨਾਂ ਨਾਲ ਟ੍ਰੇਨਿੰਗ ਹੁੰਦੀ ਆ।
ਹੂੰ। ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਹੋਰ ਬੱਚੇ ਸੀਨੀਅਰ ਆ ਜਾਂਦੇ ਆ, ਫਿਰ ਇੱਦਾਂ ਚੱਲਦੇ ਚੱਲਦੇ 11, 11:30, 12, 12 ਤੱਕ ਗੱਲ ਪਹੁੰਚ ਜਾਂਦੀ ਆ।
ਅੱਛਾ। ਅੱਛਾ।
ਕਈ ਵਾਰੀ 12:30 ਵਜੇ ਜਾਂਦੇ, ਕੋਈ ਇੱਕ ਟਾਈਮ ਨਹੀਂ, ਮੰਨ ਲਓ ਫਿਕਸ ਟਾਈਮ 12 ਤੋਂ 1 ਦੇ ਵਿੱਚ ਹੈਗਾ। ਫਿਰ ਘਰੇ ਜਾ ਕੇ ਆਪਦਾ ਰੈਸਟ ਕਰਕੇ ਲੰਚ ਕਰਕੇ ਫਿਰ ਸ਼ਾਮ ਨੂੰ ਫਿਰ 4:30 ਤੋਂ ਲੈ ਕੇ 9:30 ਫਿਰ ਵੱਜ ਜਾਂਦੇ।
ਬਈ ਇੱਕ ਨਾ ਸਵਾਲ ਆ, ਇੱਕ ਨਾ ਰੇਸ ਲੱਗੀ ਹੋਈ ਹੈ, ਲੋਕ ਜੋਬਾਂ ਦੀ ਰੇਸ ਹੀ ਲੱਗੀ ਹੋਈ ਹੈ। ਚੰਗੇ ਚੰਗੇ ਜੇਕਰ ਗੱਲ ਕੀਤੀ ਜਾਵੇ ਕਾਰਪੋਰੇਟ ਘਰਾਣਿਆਂ ਦੀ ਜਾਂ ਪ੍ਰਾਈਵੇਟ ਲਿਮਟਿਡ ਕੰਪਨੀਆਂ ਦੀ, 9 ਵਜੇ ਜਾਂਦੇ ਆ, 6-7 ਵਜੇ ਆ ਜਾਂਦੇ, ਇੱਕ ਰੇਸ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਮੈਂ ਥੋੜੀ ਦੇਖਿਆ ਤੁਸੀਂ ਚੰਡੀਗੜ੍ਹ ਤੋਂ ਆਏ ਹੋ, ਇੱਕ ਕਾਲੀ ਗੱਡੀ 'ਚ ਆਏ ਹੋ, ਹੈ ਨਾ, ਸਕਾਰਪੀਓ ਦੇ ਵਿੱਚ, ਹੁਣ ਤੁਸੀਂ ਫਿਰੋਜ਼ਪੁਰ ਜਾਣਾ, ਤੇ ਐਜ਼ ਏ ਟ੍ਰੇਨਰ ਬਾਈ ਫਿਰ ਇੰਨਾ ਖਰਚਾ ਮੇਨਟੇਨ ਕਰਨਾ, ਕੀ ਇਹ ਰੇਸ ਤੋਂ ਬਾਹਰ ਆਉਣਾ ਪੈਣਾ, ਕੀ ਕਰਨਾ ਚਾਹੀਦਾ ਲੋਕਾਂ ਨੂੰ, ਕਿਵੇਂ ਪੈਸੇ ਕਮਾਉਣ? ਤੁਸੀਂ ਦੇਖਿਆ ਹੋਣਾ ਆਪ ਇੰਨਾ ਸਾਰਾ ਕੁਝ ਕਰਕੇ, ਪੈਸੇ ਕਮਾਉਣ ਦਾ ਤਰੀਕਾ ਇਹ ਰੇਸ 'ਚ ਹੀ ਰਹਿ ਕੇ ਹੈ ਕਿ ਹੋਰ ਵੀ ਹੱਲ ਹੈਗੇ ਆ?
ਨਹੀਂ, ਹੱਲ ਤਾਂ ਭਾਈ ਟ੍ਰੇਨਿੰਗ ਦੇ ਵੀ ਹੱਲ ਹੈਗੇ ਆ, ਕੋਈ ਵੀ ਹੋਰ ਵੀ ਜੋਬਾਂ ਦੇ, ਜੇ ਮੰਨ ਲਓ ਤੁਸੀਂ ਕਹਿੰਦੇ ਪਏ ਆ ਰੇਸ ਲੱਗੀ ਆ, ਉਹ ਚੱਲ ਤਾਂ ਰਹੇ ਆ, ਪਰ ਉਹ ਆਪਣੀ ਇੱਕ ਰਿਦਮ ਨਾਲ ਹੀ ਤੁਰੇ ਹੋਏ ਆ।
ਹਾਂ। ਹੂੰ
ਮੰਨ ਲਓ ਉੱਠੇ ਉਹੀ ਚੱਲੇ ਗਏ, ਫਿਰ ਉੱਠੇ, ਮੰਨ ਲਓ ਉਹਨਾਂ ਦਾ ਕੋਈ ਲਾਈਫ ਸਟਾਈਲ ਨਹੀਂ ਹੈਗਾ ਕੋਈ ਵੀ, ਮੰਨ ਲਓ ਆਪਣੀ ਬਾਡੀ ਨੂੰ ਲੈ ਕੇ ਕੋਈ ਆਪਦੇ ਸਰੀਰ ਨਾਲ ਪਿਆਰ ਨਹੀਂ ਹੈਗਾ।
ਹਾਂ ਹਾਂ
ਮੰਨ ਲਓ ਉੱਠੇ ਜੇ ਆਰਾਮ ਨਾਲ ਉੱਠੇ, ਕਈ ਹਾਂ ਕਈ ਹੁੰਦੇ ਬੰਦੇ ਵੀ ਜਿਹੜੇ ਉਹਨਾਂ ਨੂੰ ਪਤਾ ਇਸ ਜੌਬ ਤੇ ਵੀ ਜਾਣਾ, ਪਰ ਸਵੇਰੇ ਮੇਰੇ ਕੋਲ ਮਿਲਦੇ ਕਈ ਜਿੰਮ, ਜਦੋਂ ਮੈਂ ਕਈ ਵਾਰੀ ਜਿੰਮ 5:30 5:15 ਮੰਨ ਲਓ ਪਹੁੰਚਦਾ, ਕਈ ਮੇਰੇ ਤੋਂ ਪਹਿਲਾਂ ਹੀ ਬੰਦੇ ਪਹੁੰਚੇ ਹੁੰਦੇ ਉੱਥੇ।
ਹੂੰ ਅੱਛਾ ਅੱਛਾ
5 ਵਜੇ ਜਿੰਮ ਖੁੱਲ ਜਾਂਦਾ, ਕਈ ਵਾਰ ਪਹਿਲਾਂ ਹੀ ਬੰਦੇ ਉੱਥੇ ਟ੍ਰੈਡਮਿਲ ਤੇ ਕੋਈ ਚੜ੍ਹਿਆ ਹੁੰਦਾ, ਕੋਈ ਵੇਟ ਟ੍ਰੇਨਿੰਗ ਕਰਦਾ ਪੈਂਦਾ, ਕਿਉਂਕਿ ਉਹਨਾਂ ਨੇ ਜੌਬ ਤੇ ਜਾਣਾ ਹੁੰਦਾ। ਜਿਨ੍ਹਾਂ ਨੂੰ ਆਪਦੀ ਸਰੀਰ ਨਾਲ ਪਿਆਰ, ਉਹ ਟ੍ਰੇਨਿੰਗ ਕਰਦੇ ਆ।
ਹੂੰ ਅੱਛਾ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ, ਤੁਸੀਂ ਵੀ ਹੁਣ ਕੈਨੇਡਾ ਵੀ ਜਾਣਾ ਆ, ਹੈ ਨਾ?
ਹਾਂਜੀ,
ਉੱਥੇ ਕੌਣ ਰਹਿੰਦਾ? ਕੋਈ ਨਾਮ ਫੇਰ ਤੁਹਾਡਾ ਕੋਈ ਉੱਥੇ ਰਿਸ਼ਤੇਦਾਰ ਹੈ, ਕੌਣ ਹੈ?
ਮੇਰੇ ਸਿਸਟਰ ਆ, ਮੇਰੇ ਬਾਈ ਜੀ ਆ ਗੁਲਸ਼ੇਰ ਗਿੱਲ, ਜਿਹੜੇ ਆਪਣਾ ਸਿੰਗਰ ਵੀ ਹੈਗੇ ਆ।
ਅੱਛਾ, ਹਾਂ, ਅੱਛਾ ਅੱਛਾ, ਹਾਂ,
ਮੰਨ ਲਓ ਪਹਿਲਾਂ ਵੀ ਚੰਗੇ ਉਹਨਾਂ ਦੇ ਗਾਣੇ ਵਗੈਰਾ ਆਏ, ਹੁਣ ਵੀ ਕਰਦੇ ਪਏ, ਆਪਣੇ ਸ਼ੌਂਕ ਨੂੰ ਕਰਦੇ। ਹੁਣ ਪਹਿਲਾਂ ਤਾਂ ਮੰਨ ਲਓ ਉਹਦੇ ਵਿੱਚ ਲਾਈਨ ਦੇ ਵਿੱਚ ਸੀਗੇ, ਹੁਣ ਬਸ ਉਹ ਇੱਕ ਸ਼ੌਂਕ ਨੂੰ ਬਸ ਕੰਮ ਵੀ ਕਰਨਾ ਪੈਂਦਾ, ਫਿਰ ਟਾਈਮ ਘੱਟ ਉਹਨਾਂ ਕੁ ਮਿਲਦਾ।
ਠੀਕ ਆ। ਹੁਣ ਸ਼ੌਕ ਨਾਲ, ਕਿਉਂਕਿ ਕਹਿੰਦੇ ਬਾਹਰਲੇ ਮੁਲਕਾਂ 'ਚ ਕੰਮ ਵੀ ਨਾਲ ਕਰਨੇ ਪੈਂਦੇ। ਮੈਂ ਸੁਣਿਆ ਤੁਸੀਂ ਵੀ ਚੱਲੇ ਹੋ, ਤੇ ਐਂ ਤਾਂ ਨਹੀਂ ਕੋਈ ਜਾ ਕੇ ਉੱਥੇ ਮੁੜ ਕੇ ਮੋਹਾਲੀ ਵੀ ਗੇੜਾ ਨਹੀਂ ਮਾਰਿਆ?
ਹਾਂਜੀ, ਮੇਰੀ ਫਲਾਈਟ ਆਈ ਹੈ। ਨਹੀਂ ਭਾਈ, ਮਹੀਨੇ ਬਾਅਦ, ਮਹੀਨੇ ਦੀ ਟਿਕਟ ਲਈ ਆ।
ਅੱਛਾ
12 ਨੂੰ ਮੇਰੀ, ਹੁਣ 5 ਨੂੰ ਹੈਗੀ ਆ ਫਲਾਈਟ ਤੇ 12 ਅਕਤੂਬਰ ਦੀ ਮੇਰੀ ਵਾਪਸੀ।
ਅੱਛਾ। ਜੇਕਰ ਬਾਈ ਹੁਣ ਮੈਂ ਥੋੜ੍ਹਾ ਜਿਹਾ ਹੋਰ ਮਤਲਬ ਗੱਲ ਕਰਦਾ ਕਿ ਸਾਡੇ ਕੁਝ ਯਾਰ ਦੋਸਤ ਮੋਟੇ ਪਤਲੇ ਹੁੰਦੇ ਆ, ਮੋਟੇ ਵਾਲੇ ਹੁੰਦੇ ਆ, ਉਹਨਾਂ ਵਾਸਤੇ ਬਾਈ ਕੀ ਕੀ ਕਰ ਸਕਦੇ ਆ ਆਪਾਂ?
ਹਾਂਜੀ ਭਾਜੀ, ਪਹਿਲਾਂ ਤਾਂ ਆਪਣੀ ਡਾਈਟ ਦਾ ਧਿਆਨ ਰੱਖਣਾ ਪੈਣਾ
ਕੀ ਕੀ ਧਿਆਨ ਰੱਖਣਾ ਬਾਈ? ਤਿੰਨ ਟਾਈਮ ਰੋਟੀ ਖਾਈਦੀ ਆ, ਕੀ ਕਰ ਸਕਦੇ ਆ?
ਤੇ ਰੋਟੀ ਖਾਓ, ਰੋਟੀ ਬੰਦ ਨਹੀਂ ਕਰਨੀ, ਪਰ ਇਹ ਕਿ ਮਿੱਠੇ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਪੈਣਾ ਭਾਜੀ, ਤੇ ਤਲੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ।
ਹਾਂ, ਠੀਕ ਆ।
ਇੱਕ ਮੇਰਾ ਇਹ ਹੈ ਕਿ ਜੋ ਮੇਰੀ ਆਪਦੀ ਸੋਚਣੀ ਜਾਂ ਆਪਾਂ ਸੁਣਦੇ ਇੱਧਰ ਉੱਧਰੋਂ, ਜੋ ਵੀ ਚੰਗੇ ਆਪਦੇ ਸਾਡੇ ਸੀਨੀਅਰ ਆ ਜਾਂ ਟ੍ਰੇਨਰ ਆ ਜਾਂ ਡਾਈਟੀਸ਼ੀਅਨ ਆ ਜਿਹੜੇ ਚੰਗੇ, ਮੰਨ ਲਓ ਇੱਕ ਲਿਮਟ ਨਾਲ ਖਾਓ, ਜਿੰਨਾ ਮੰਨ ਲਓ ਢਿੱਡ ਆਪਣਾ ਖਾਲੀ ਰੱਖੋ, 70% 80% ਆਪਣਾ ਖਾਓ, 20% ਖਾਲੀ ਰੱਖੋ ਤੇ ਵਾਰੀ-ਵਾਰੀ ਨਾ ਖਾਓ।
ਹਾਂ ਹਾਂ ਹੂੰ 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 ਹੂੰ
ਮੰਨ ਲਓ ਇੱਕ ਤੁਸੀਂ ਆਪਦਾ 3 ਜਾਂ 4 ਵਾਰ, 4 ਵਾਰ ਦਿਨ ਚ ਖਾਓ। ਮੰਨ ਲਓ ਸਵੇਰੇ ਉੱਠ ਕੇ ਤੁਸੀਂ ਆਪਦਾ ਪਾਣੀ ਪੂਣੀ ਪੀਓ, ਉਦੋਂ ਬਾਅਦ ਜੋ ਵੀ ਤੁਸੀਂ ਬ੍ਰੇਕਫਾਸਟ ਲੈਣਾ, ਕੋਈ ਓਟਸ ਖਾਣੇ ਆ, ਦਲੀਆ ਖਾਣਾ, ਕੋਈ ਸ਼ੇਕ ਪੀਣਾ, ਉਹ ਪੀਓ।
ਹੂੰ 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 ਹੂੰ
ਉਸ ਤੋਂ ਬਾਅਦ ਐ ਨਹੀਂ ਵੀ ਤੁਸੀਂ ਮੰਨ ਲਓ ਹੁਣ ਸ਼ੇਕ ਪੀਤਾ ਜਾਂ ਦਲੀਆ ਖਾਧਾ, ਅੱਧੇ ਘੰਟੇ ਬਾਅਦ ਤੁਸੀਂ ਕੋਈ ਸੇਬ ਖਾ ਰਹੇ ਆ, ਤੁਸੀਂ ਕੇਲਾ ਖਾ ਰਹੇ ਆ, ਮੰਨ ਲਓ ਤੁਸੀਂ ਬਦਾਮ ਖਾ ਰਹੇ ਆ, ਹੈਲਦੀ ਉਹ ਵੀ ਚੀਜ਼ਾਂ, ਪਰ ਇੱਕ ਟਾਈਮ ਰੱਖੋ ਕਿ ਯਾਰ ਮੈਂ ਨਹੀਂ ਟਾਈਮ ਮਿਲਦਾ ਤੁਸੀਂ, ਪਰ 4 ਵਾਰ ਦਿਨ 'ਚ, 4 ਜਾਂ 5 ਵਾਰ ਹੱਦ, ਇਸ ਤੋਂ ਜ਼ਿਆਦਾ ਨਹੀਂ।
ਨਹੀਂ।
ਆਪਣੇ ਲੋਕਾਂ ਦਾ ਕੀ ਹੈਗਾ ਕਿ ਆਪਾਂ ਕੀ ਕਰਦੇ ਹਾਂ, ਹੁਣ ਆਪਾਂ ਕੀਤਾ ਉਹ ਲੰਚ ਕੀਤਾ, ਮੰਨ ਲਓ ਦੁਪਹਿਰ ਦਾ ਖਾਣਾ ਖਾਧਾ, ਉਦੋਂ ਅੱਧੇ ਘੰਟੇ ਬਾਅਦ ਆਪਾਂ ਕੇਲਾ ਖਾ ਰਹੇ ਹਾਂ ਜੀ, ਕੋਈ ਅੰਬ ਖਾ ਰਿਹਾ, ਕੋਈ ਚਾਹ ਪੀ ਰਿਹਾ, ਕੋਈ ਕੁਛ ਖਾ ਰਿਹਾ, ਬਿਸਕਟ ਖਾ ਰਿਹਾ ਘਰ ਦੇ ਜਾਂ ਬਾਹਰ ਦੇ।
ਹੂੰ ਹੂੰ ਅੱਛਾ, ਹਾਂ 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 ਹਾਂ
ਥੋੜ੍ਹਾ ਇਹ ਚੀਜ਼ਾਂ ਤੋਂ ਪਰਹੇਜ਼ ਖਾਣਾ, ਖਾਓ ਸਾਰਾ ਕੁਛ ਹੀ, ਪਰ ਜਿਵੇਂ ਹੁਣ ਕਈ ਰਾਤ ਨੂੰ ਸੌਣ ਲੱਗੇ 4-4 5-5 ਰੋਟੀਆਂ ਖਾਂਦੇ, ਰੋਟੀ ਮਾੜੀ ਨਹੀਂ, ਰੋਟੀ ਵਧੀਆ, ਪਰ ਤੁਸੀਂ ਲਿਮਟਿਡ ਖਾਓ ਹਰ ਚੀਜ਼।
ਹੂੰ।
ਮੰਨ ਲਓ 2 ਫੁਲਕੇ ਖਾ ਲਓ, ਇੱਕ ਫੁਲਕਾ, ਆਪਦੇ ਸਰੀਰ ਦੇ ਹਿਸਾਬ ਨਾਲ।
ਜੇ ਇਹ ਤੋਂ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਥੋੜ੍ਹਾ ਡਾਈਟ ਵੀ ਇਸ ਤਰ੍ਹਾਂ ਰੱਖਣੀ ਆ, ਤੇ ਇਹ ਡਾਈਟ ਦੇ ਵਿੱਚ ਜਿਹੜੇ ਅੱਜ ਕੱਲ੍ਹ ਨਾਰਮਲੀ ਬਰਗਰ ਬੁਰਗਰ ਖਾ ਲੈਂਦੇ ਆ ਜਾਂ ਮੋਮੋਜ਼ ਖਾ ਲੈਂਦੇ, ਉਹ ਬਈ ਖਾ ਸਕਦੇ ਆ ਕਿ ਵੀਕਲੀ ਖਾ ਸਕਦੇ ਆ?
ਭਾਜੀ ਨਾ ਤਾਂ ਵੀਕਲੀ ਖਾ ਸਕਦੇ, ਖਾਓ, ਪਰ ਕੋਈ ਹੈ ਕਿ 15 20 25 ਦਿਨਾਂ ਬਾਅਦ ਤੁਹਾਨੂੰ ਖਾਣਾ, ਹਰ ਚੀਜ਼ ਬਣੀ ਚਲੋ ਖਾਣ ਵਾਸਤੇ ਬਣੀ ਆ, ਪਰ ਰੈਗੂਲਰ ਨਹੀਂ ਮੰਨ ਲਓ ਤੁਸੀਂ ਖਾ ਸਕਦੇ, ਜਾਂ ਹਫਤੇ ਬਾਅਦ ਤੁਸੀਂ ਕਹਿ ਰਹੇ ਨਹੀਂ, ਇੱਦਾਂ ਨਹੀਂ।
ਅੱਛਾ, ਹਾਂ ਹਾਂ, ਨਹੀਂ ਖਾ ਸਕਦੇ।
ਥੋੜ੍ਹਾ ਜੇ ਤੁਸੀਂ ਖਾਣਾ ਵੀ ਆ ਕੁਛ, ਉਹ ਤੁਸੀਂ ਘਰੇ ਬਣਾ ਕੇ ਖਾ ਲਓ, ਖੀਰ ਖਾ ਲਓ, ਕੜਾਹ ਖਾ ਲਓ, ਪਕੌੜੇ ਕਰ ਲਓ ਘਰੇ, ਉਹ ਖਾ ਲਓ, ਪਰ ਸ਼ੱਕਰ ਪਾ ਲਓ, ਚਿੱਟੀ ਖੰਡ ਤੋਂ ਥੋੜ੍ਹਾ ਜਿਹਾ ਅਵਾਇਡ ਕਰੋ।
ਹਾਂ, ਅੱਛਾ ਕਿਉਂਕਿ ਬਾਈ ਮੈਂ ਤਾਂ ਆਪਣੀ ਗੱਲ ਕਰਾਂ, ਸਾਡੇ ਤੱਕ ਰੋਜ਼ ਘਰੇ ਫੋਨ ਆ ਜਾਂਦਾ, ਭਾਈ ਅੱਜ ਮੋਮੋ ਵਾਲੀ ਪਲੇਟ ਲਿਆਈ, ਨਾਲ ਇੱਕ ਬਰਗਰ ਲਿਆਈ। ਉਹ ਮੇਰੇ ਵਰਗਾ ਵੀ ਨਾਲ ਇੱਕ ਬਾਈਟ ਲਈ ਲੈਂਦਾ।
ਨਹੀਂ ਭਾਈ, ਪਰਹੇਜ਼ ਚੰਗਾ।
ਪਰਹੇਜ਼ ਚੰਗਾ।
ਜਿੰਨਾ ਤੁਸੀਂ ਮੰਨ ਲਓ, ਜੇ ਕਹਿੰਦੇ ਨਾ ਕੁਦਰਤ ਨਾਲ ਚੀਜ਼ ਜੁੜੀ, ਜਿੰਨਾ ਉਹ ਖਾਓਗੇ ਉਹ ਤੁਹਾਡੇ ਲਈ ਵਧੀਆ। ਮੰਨ ਲਓ ਹੁਣ ਆਪਾਂ ਟੈਟਰਾ ਪੈਕ ਆਪਾਂ ਪੀਂਦੇ ਆ, ਮੰਨ ਲਓ ਜੂਸ, ਰੀਅਲ ਦਾ ਜੂਸ ਪੀ ਲਿਆ ਜਾਂ ਲੱਸੀਆਂ ਪੀ ਲੀਆਂ ਵੇਰਕਾ ਦੀਆਂ ਵੀ ਵਧੀਆ। ਇਹ ਚੰਗਾ ਤੁਸੀਂ ਘਰੇ ਦਹੀਂ ਬਣਾ ਕੇ ਲੱਸੀ ਪੀ ਲਓ।
ਅੱਛਾ।
ਉਹ ਵਧੀਆ ਤੁਹਾਡੇ ਲਈ।
ਉਹ ਚੀਜ਼ਾਂ
ਉਹ ਚੀਜ਼ਾਂ ਜੋ ਮੰਨ ਲਓ ਜੜ ਜਿਹੜੀ ਮੰਨ ਲਓ ਜ਼ਮੀਨ ਚੋਂ ਆ, ਜਾਂ ਮੰਨ ਲਓ ਕੋਈ ਵੀ ਚੀਜ਼ ਆ, ਮੰਨ ਲਓ ਫਰੂਟ ਆ, ਉਹ ਵੀ ਜ਼ਮੀਨ ਤੋਂ ਮੰਨ ਲਓ ਦਰਖਤਾਂ ਨਾਲ ਲੱਗਦੇ ਆ।
ਜੀ ਜੀ
ਮੰਨ ਲਓ ਆਪਾਂ ਚੌਲ ਖਾਂਦੇ ਆ ਜਾਂ ਰੋਟੀ ਖਾਂਦੇ ਆ, ਕਣਕ ਆ ਜਾਂ ਆਹ ਚੀਜ਼ਾਂ। ਹੁਣ ਆਪਾਂ ਕੋਈ ਲੇਸ ਖਾਈ ਜਾਂਦਾ, ਬਿਸਕਿਟ ਖਾਈ ਜਾਂਦਾ, ਜਿਹੜੇ ਭੁਜੀਆ ਖਾਈ ਜਾਂਦਾ, ਨਮਕੀਨ, ਉਹਦਾ ਮਿਲਣਾ ਤਾਂ ਕੁਝ ਨਹੀਂ ਆਪਾਂ ਨੂੰ, ਢਿੱਡ ਹੀ ਭਰਨਾ ਜਾਂ ਫੈਟ ਦੇਣੀ।
ਜਿਹੜੇ ਬਾਈ ਜਿਮ ਜਾਂਦੇ ਆ, ਉਹ ਜਿਹੜੀ ਉਹ ਜਾ ਕੇ ਟ੍ਰੈਡਮਿਲ ਤੇ ਚੜ੍ਹ ਕੇ ਮੁੜ ਕੇ ਜਿਹੜਾ ਡੇਲੀ ਦੀ ਐਕਸਰਸਾਈਜ਼ ਆ ਉਹ ਕਰਨ ਠੀਕ ਆ, ਮਤਲਬ ਉਹ ਰੂਟੀਨ ਠੀਕ ਆ?
ਠੀਕ ਹੈ ਬਈ, ਹਰ ਬੰਦੇ ਦੀ ਆਪਦੀ ਆਪਦੀ ਬਾਡੀ ਹਿਸਾਬ ਨਾਲ। ਆਪਾਂ ਕੀ ਹੁੰਦਾ, ਆਪਾਂ ਜ਼ਿਆਦਾਤਰ YouTube ਤੋਂ ਦੇਖ ਲੈਂਦੇ ਆ ਜਾਂ ਇੱਧਰ Instagram ਤੋਂ ਦੇਖ ਲਿਆ ਵੀ ਉਹ ਬੰਦਾ ਉਹ ਕਰਦਾ ਪਿਆ, ਉਹਨੇ ਤਾਂ ਰੀਲ ਪਾਤੀ ਬਣਾ ਕੇ। ਹੁਣ ਉਹਦੇ ਮਗਰ ਉਹਨੇ ਕੀ ਕੀਤਾ ਉਹ ਨਹੀਂ ਨਾ ਪਤਾ, ਉਹਨੇ ਤਾਂ ਉਹਦਾ ਬੈਸਟ ਦਾ ਯਾਰ ਦੇਖੀਆਂ ਬੈਸਟ ਆਇਆ, ਇਹ ਪਾ ਦੇ।
ਹਾਂ, ਠੀਕ ਹੈ।
ਉਹਨੇ ਮਗਰ ਨਹੀਂ ਨਾ ਦੇਖਿਆ ਵੀ ਉਹਨੇ ਕੀ ਕੀਤਾ, ਕਿੰਨੇ ਰੈਪੀਟੇਸ਼ਨ ਥੱਲੇ ਲਿਖ ਦੇਣੇ ਜੀ 50 ਰੈਪੀਟੇਸ਼ਨ ਲਾ ਲਓ 60। ਹੁਣ ਆਪਣੇ ਵਰਗਾ 50 ਲਾ ਨਹੀਂ ਸਕਦਾ, ਉਹ ਪਰ ਟਰਾਈ ਕਰਦਾ, ਕੋਈ ਇੰਜਰੀ ਕਰਾ ਕੇ ਬਹਿ ਜਾਂਦਾ।
ਨਹੀਂ ਲਾ ਸਕਦਾ। ਹਾਂ ਹਾਂ, ਮਤਲਬ ਇਹ ਪ੍ਰੋਪਰ ਜਿਹੜੇ ਬੈਸਟ ਤੁਹਾਡੇ ਟ੍ਰੇਨਰ ਆ ਉਹਨਾਂ ਗਾਈਡੈਂਸ ਹੀ
ਹਾਂਜੀ, ਗਾਈਡੈਂਸ ਪ੍ਰੋਪਰ ਚਾਹੀਦੀ ਹੈ। ਬਾਕੀ ਤੁਸੀਂ ਆਪਦੇ ਸੀਨੀਅਰ ਨਾਲ ਗੱਲ ਕਰ ਸਕਦੇ, ਜਿਹੜੇ ਬੰਦਾ ਕੋਈ ਪੁਰਾਣਾ ਜਾ ਰਿਹਾ ਉਹ ਤੋਂ ਨੌਲੇਜ ਲਓ ਜਾਂ ਕੋਈ ਪੜ੍ਹੋ ਜਾਂ ਦੇਖੋ, ਆ ਚੀਜ਼ਾਂ ਦੇਖ ਕੇ ਫਿਰ ਪਤਾ ਲੱਗਦਾ। ਹੁਣ ਆਪਣੇ ਲੋਕ ਕੀ ਕਰਦੇ ਆ ਕਿ ਜਾਂਦੇ ਆ ਵਾਕ, ਟ੍ਰੈਡਮਿਲ ਤੇ ਚੜ੍ਹ ਜਾਂਦੇ ਆ, ਚੜ੍ਹ ਕੇ ਟ੍ਰੈਡਮਿਲ ਤੇ ਤੇ ਉਸ ਤੋਂ ਬਾਅਦ ਐਕਸਰਸਾਈਜ਼ ਕੀਤੀ, ਭੱਜ ਗਏ।
ਜੀ ਜੀ
ਠੀਕ ਹੈ, ਪਰ ਹਾਂ ਟ੍ਰੈਡਮਿਲ ਤੇ ਚੜੋ, ਵਾਕ ਮਾੜੀ ਨਹੀਂਗੀ। ਪਹਿਲਾਂ ਜਾਂਦੇ 5-10 ਮਿੰਟ ਆਪਦੀ ਵਾਕ ਕਰੋ, 5 ਮਿੰਟ ਵਾਕ ਤੋਂ ਬਾਅਦ ਆਪਦੀ ਸਰੀਰ ਨੂੰ ਖੋਲੋ, ਮੰਨ ਲਓ ਸਟ੍ਰੈਚਿੰਗ ਸਟ੍ਰੂਚਿੰਗ ਕਰੋ, ਜਿਹੜੀਆਂ ਆਪਾਂ ਸਾਡੇ ਹੁਣ ਆਪਾਂ ਮੈਂ ਕਹਿ ਦਿੰਦੇ ਅੰਗਰੇਜ਼ੀ ਮੋਬਿਲਿਟੀਆਂ ਹੋ ਗਈਆਂ, ਐਕਟੀਵੇਸ਼ਨ ਹੋ ਗਈਆਂ, ਮੰਨ ਲਓ ਸਟੇਬਿਲਿਟੀਆਂ ਹੋ ਗਈਆਂ, ਕਿ ਬਾਡੀ ਸਟੇ ਰਹਿੰਦੀ, ਐਕਟੀਵੇਟ ਰਹਿੰਦੀ ਆ। ਆਹ ਚੀਜ਼ਾਂ ਜ਼ਰੂਰੀ ਆ। ਆਪਣੇ ਲੋਕਾਂ ਨੂੰ ਇਹ ਚੀਜ਼ਾਂ ਹਜੇ ਪਿੰਡਾਂ ਵਾਲਿਆਂ ਨੂੰ ਨਹੀਂ ਪਤਾ, ਸ਼ਹਿਰਾਂ ਨੂੰ ਇਹ ਨੌਲੇਜ ਹੋ ਗਈ ਹੈ। ਜਿਵੇਂ ਤੁਸੀਂ ਕਹਿੰਦੇ ਬੈਂਡ ਵਾਲੀਆਂ ਐਕਸਰਸਾਈਜ਼, ਉਹ ਜ਼ਿਆਦਾਤਰ 10 ਚੋਂ ਕੋਈ 7 ਬੰਦੇ 6 ਬੰਦੇ ਕਰਦੇ ਪਏ ਆ।
ਠੀਕ ਆ।
ਬਾਕੀਆਂ ਨੂੰ ਅਜੇ ਆਪਣੇ ਪਿੰਡਾਂ ਨੂੰ ਕਈਆਂ ਨੂੰ ਜਿਹੜੇ ਮੁੰਡੇ ਮੰਨ ਲਓ ਟ੍ਰੇਨਿੰਗ ਦੇ ਵਿੱਚ ਜੁੜੇ ਆ, ਪਰ ਉਹ ਵੇਖ ਲੈਂਦੇ ਆ ਉੱਤੋਂ, ਇੰਸਟਾ ਤੋਂ ਦੇਖ ਲਿਆ ਜਾਂ ਮੰਨ ਲਓ ਫੇਸਬੁੱਕ ਤੋਂ ਦੇਖ ਲਿਆ, YouTube ਤੋਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਾਹਦੇ ਲਈ ਕਰਦਾ ਪਿਆ, ਕਿਹਦੇ ਲਈ ਹੈਗੀ ਹੈ, ਇਹ ਨਹੀਂ ਪਤਾ।
ਜੇਕਰ ਬਾਈ ਫਿਰ ਵੀ ਆਪਾਂ ਹੁਣ ਤੁਸੀਂ ਮੋਹਾਲੀ ਦੇ ਵਿੱਚ ਸੈੱਟ ਹੋ ਨਾ, ਉੱਥੇ ਟ੍ਰੇਨਿੰਗ ਦਿੰਦੇ ਹੋ, ਸਾਰਾ ਕੁਝ ਕਰਦੇ ਹੋ, ਚੰਗੇ ਚੰਗੇ ਕ੍ਰਿਕਟਰ ਵੀ ਤੁਹਾਡੇ ਕੋਲ ਆਉਂਦੇ ਆ। ਜੇਕਰ ਫਿਰ ਆਪਾਂ ਬੈਕ ਪਿੰਡਾਂ ਦੀ ਗੱਲ ਕੀਤੀ ਜਾਵੇ, ਭਾਵੇਂ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਡਿਵੈਲਪ ਬਹੁਤ ਜ਼ਿਆਦਾ ਹੋ ਗਏ ਸਾਰੇ ਜ਼ਿਲ੍ਹੇ ਹਨਾ, ਪਰ ਫਿਰ ਵੀ ਕੀ ਘਾਟ ਵਾ ਜਿਹੜੀ ਪੂਰੀ ਹੋਣੀ ਚਾਹੀਦੀ ਹੈ?
ਭਾਜੀ ਗਰਾਊਂਡਾਂ ਦੀ ਵੀ ਘਾਟ ਆ। ਗਰਾਊਂਡ ਹੈਗੇ ਆ ਪਿੰਡਾਂ 'ਚ, ਜਿਵੇਂ ਸਾਡੇ ਤੁਹਾਨੂੰ ਦੱਸਿਆ 5-6 ਕਿੱਲੇ ਦਾ ਗਰਾਊਂਡ ਆ, ਪਰ ਜਿੰਮ ਜਦੋਂ ਉਦੋਂ ਅਸੀਂ ਬਣਾਈ ਆ, ਹੁਣ ਫੇਰ ਉਹਦਾ ਬੁਰਾ ਹਾਲ ਹੋਇਆ ਪਿਆ, ਘਾਹ ਘੂਹ ਉੱਗਿਆ ਪਿਆ, ਕੁਛ ਨਹੀਂ। ਜਾਂ ਤਾਂ ਉੱਥੇ ਇੱਕ ਕੋਚ ਰੱਖਿਆ ਜਾਵੇ ਜਾਂ ਸਰਕਾਰ ਵੱਲੋਂ ਹੀ ਕੋਈ ਹੋਵੇ ਹਨਾ, ਜਾਂ ਪਿੰਡ ਵਾਲੇ ਮੰਨ ਲਓ ਕੋਈ ਪੈਸੇ ਇਕੱਠੇ ਕਰਕੇ, ਮੰਨ ਲਓ ਕਿ ਯਾਰ ਆਪਾਂ ਉਂਝ ਵੀ ਤਾਂ ਆਪਾਂ ਖਰਚਦੇ ਆ, ਕੱਪੜਿਆਂ ਤੇ ਖਰਚਦੇ ਆ, ਖਾਣ ਪੀਣ ਤੇ, ਗੰਦ ਪਿਲ ਖਾਂਦੇ ਆ ਬਾਹਰੋਂ, ਤੇ ਉਸ ਹਿਸਾਬ ਨਾਲ ਕਿ ਆਪਾਂ ਯਾਰ ਹਰ ਘਰ ਨੂੰ ਕੋਈ 100 ਰੁਪਏ ਲਾ ਦਿਓ, ਕਿੱਡਾ ਵੱਡਾ ਪਿੰਡ ਹੁੰਦਾ ਕਿ ਯਾਰ ਤੂੰ 100 ਰੁਪਏ ਦੇਣਾ ਮਹੀਨੇ ਦਾ।
ਠੀਕ ਹੈ।
ਤੇ ਓਨੇ ਪੂਰੇ ਹੋ ਜਾਣਗੇ 10-15 ਹਜ਼ਾਰ ਤੇ ਤੁਹਾਨੂੰ ਵਧੀਆ ਕੋਈ ਬੰਦਾ ਮਿਲ ਜਾਊ ਜਿਹਨੇ ਤੁਹਾਨੂੰ ਮੇਨਟੇਨ ਗਰਾਊਂਡ ਕਰਨਾ ਤੇ ਨਾਲੇ ਉਹਨੇ ਕੋਚਿੰਗ ਦੇਣੀ ਤੁਹਾਡੇ ਜਵਾਕਾਂ ਨੂੰ। ਕੋਈ ਸ਼ਾਮ ਨੂੰ ਬੱਚੇ ਚੱਲ ਸਕੂਲ ਜਾਂਦੇ ਸਵੇਰੇ, ਸ਼ਾਮ ਨੂੰ ਤਾਂ ਬੱਚੇ ਫ੍ਰੀ ਹੁੰਦੇ, 2 ਘੰਟੇ ਤਾਂ ਕੱਢ ਹੀ ਸਕਦੇ ਆ। ਨਾਲ ਉਹਨਾਂ ਦੇ ਪੇਰੈਂਟਸ ਆਏ ਜਿੰਨੇ ਵਿਹਲੇ, ਹੁਣ ਝੋਨਾ ਕਣਕ ਲਾ ਕੇ ਆਪਾਂ ਵਿਹਲੇ ਹੁੰਦੇ ਆ, ਉਦੋਂ ਬਾਅਦ ਆਪਾਂ ਕੀ ਗੇੜਾ ਮਾਰਨਾ ਖੇਤ, ਘੰਟੇ 'ਚ ਆਪਾਂ ਗੇੜਾ ਮਾਰ ਕੇ ਮੁੜ ਆਉਂਦੇ, ਉਦੋਂ ਬਾਅਦ ਵਿਹਲੇ ਹੁੰਦੇ, ਵਿਹਲੇ ਹੋ ਕੇ ਉੱਥੇ ਨਾਲੇ ਬੱਚਿਆਂ ਨੂੰ ਲੈ ਕੇ ਜਾਓ ਤੁਸੀਂ, ਨਾਲੇ ਮਾਹੌਲ ਦੇਖੋ, ਨਾਲੇ ਤੁਸੀਂ ਆਪ ਟ੍ਰੇਨਿੰਗ ਕਰੋ, ਵਾਕ ਹੀ ਕਰ ਲਓ, ਨਹੀਂ ਭੱਜਣਾ ਤਾਂ ਬੱਚੇ ਤਾਂ ਘੱਟੋ ਘੱਟ ਕਰਨ, ਫੋਨਾਂ ਤੇ ਬੱਚੇ ਲੱਗੇ ਹੋਏ ਆ।
ਇੱਕ ਮੈਂ ਥੋੜ੍ਹਾ ਜਿਹਾ ਅਖੀਰਲੇ ਸਵਾਲਾਂ ਤੇ ਆ ਜਾਂਦਾ ਹਾਂ। ਕਈ ਕਈ ਵਾਰ ਆਪਾਂ ਦੇਖਦੇ ਹਾਂ ਕਿ ਜਿਹੜੇ ਆਪ ਟ੍ਰੇਨਰ ਹੁੰਦੇ ਆ, ਉਹ ਬਾਈ ਜਾਂ ਤਾਂ ਕ੍ਰੇਟੀਨ ਤੇ ਆ ਜਾਂਦੇ ਆ, ਕਈ ਵਾਰ ਉਹ ਕਹਿੰਦੇ ਕ੍ਰੇਟੀਨ ਵੀ ਚੰਗੀ ਚੀਜ਼ ਆ, ਕਈ ਵਾਰ ਉਹ ਇੰਜੈਕਟ ਤੇ ਵੀ ਆ ਜਾਂਦੇ ਆ। ਉਹਨੂੰ ਦੇਖ ਦੇਖ ਕੇ ਜਿਹੜੇ ਨਾਰਮਲ ਬੰਦੇ ਆ, ਉਹ ਮਿਸਗਾਈਡ ਹੋ ਜਾਂਦੇ।
ਹਾਂਜੀ ਭਾਜੀ, ਜਿਹੜੀ ਕ੍ਰੇਟੀਨ ਆ ਮੈਂ ਉਹਨੂੰ ਮਾੜਾ ਨਹੀਂ ਕਹਿੰਦਾ ਗਾ।
ਹੂੰ
ਸਭ ਤੋਂ ਮੰਨ ਲਓ ਜਿਵੇਂ ਜੋ ਆਪਾਂ ਕਹਿੰਦੇ ਹਾਂ ਸਭ ਤੋਂ ਸੇਫ ਸਪਲੀਮੈਂਟ ਕਿਹਾ ਜਾਂਦਾ ਉਹਨੂੰ ਕ੍ਰੇਟੀਨ ਨੂੰ।
ਹੂੰ ਹੂੰ
ਕ੍ਰੇਟੀਨ ਹੋ ਗਿਆ, ਪ੍ਰੋਟੀਨ ਹੋ ਗਿਆ, ਤੇ ਜਿਹੜੀਆਂ ਬਾਕੀ ਚੀਜ਼ਾਂ ਮੈਂ ਉਹਨਾਂ ਦਾ ਭਾਜੀ ਇੰਨਾ ਕਦੇ ਨੌਲੇਜ ਹੈ ਨਹੀਂ, ਯੂਜ਼ ਕੀਤਾ ਹੀ ਨਹੀਂ ਉਸ ਚੀਜ਼ ਬਾਰੇ, ਕਦੇ ਕਿਸੇ ਨੂੰ ਸਲਾਹ ਵੀ ਨਹੀਂ ਦਿੱਤੀ ਗਈ।
ਠੀਕ ਹੈ। ਹੂੰ ਠੀਕ ਹੈ। ਹੂੰ ਜੀ।
ਤਾਂ ਮਾੜੀ ਤਾਂ ਹੈਗੀ ਉਹ ਭਾਜੀ, ਕਿਤੇ ਨਾ ਕਿਤੇ ਤੁਹਾਨੂੰ ਫਿਊਚਰ 'ਚ ਕੀ ਬਹੁਤ ਜਲਦੀ ਤੁਹਾਨੂੰ ਦਿੱਕਤ ਕਰਦੀ ਹੈ। ਮੰਨ ਲਓ ਫਿਊਚਰ ਚਲ ਗਾਂਹ ਬਹੁਤ ਲੰਬੇ ਸਮੇਂ ਦੀ ਗੱਲ ਨਹੀਂ ਕਰਦਾ, ਥੋੜੇ ਸਮੇਂ 'ਚ ਹੀ ਤੁਹਾਨੂੰ ਕੋਈ ਨਾ ਕੋਈ ਬੋਡੀ 'ਚੋਂ ਚੀਜ਼ਾਂ ਚੇਂਜ ਕਰਨ ਲੱਗ ਪੈਂਦੀ।
ਹੂੰ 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 ਹੂੰ
ਉਹ ਤੋਂ ਦੂਰ ਹੀ ਰਹਿੰਦਾ ਤਾਂ ਬੰਦਾ ਸਹੀ ਰਹਿੰਦਾ।
ਦੂਰ। ਅੱਛਾ, ਜਿਵੇਂ ਤੁਹਾਡੇ ਕੋਲੇ ਜਦੋਂ ਹੁਣ ਜਿਮ 'ਚ ਜਾਂ ਟ੍ਰੇਨਿੰਗ ਲੈਣ ਆਉਂਦੇ ਆ, ਉਹ ਬਹੁਤਿਆਂ ਦੇ ਕਾਮਨ ਸਵਾਲ ਕੀ ਹੁੰਦੇ ਆ?
ਕਾਮਨ ਸਵਾਲ ਤਾਂ ਭਾਜੀ ਇਹੀ ਹੁੰਦੇ ਕਿ ਭਾਜੀ ਮੈਂ ਜਿਵੇਂ ਪਤਲਾ ਤੇ ਮੈਂ ਭਾਜੀ ਤਕੜਾ ਹੋਣਾ ਜਲਦੀ, ਕਿੰਨਾ ਟਾਈਮ ਲੱਗੂਗਾ ਭਾਜੀ, ਇੱਦਾਂ ਹੋਊਗਾ ਭਾਜੀ, ਮੈਂ ਪਤਲਾ ਹੋਣਾ ਭਾਜੀ, ਮੈਂ ਫੈਟ ਬਰਨਰ ਖਾ ਲਾਂ ਭਾਜੀ, ਮੈਂ ਆਹ ਖਾ ਲਾਂ।
ਹਾਂ ਹਾਂ ਜਲਦੀ ਹੋਣਾ। ਹਾਂ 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 ਹਾਂ
ਕੋਈ ਮੰਨ ਲਓ ਜਿਹੜਾ ਪਤਲਾ ਹੈ ਭਾਜੀ, ਮੈਨੂੰ ਫਲਾਣੇ ਜਿੰਮ ਵਾਲੇ ਨੇ ਕਿਹਾ ਸੀ ਮੈਂ ਗੇਨਰ ਖਾ ਲਾਂ ਭਾਜੀ, ਵੀ ਗੇਨਰ ਨਾਲ ਸ਼ਾਇਦ ਮੈਂ ਜਲਦੀ ਪਤਲਾ ਹੋਣਾ।
ਹਾਂ ਹਾਂ ਹਾਂ
ਭਾਈ ਉਹ ਇੱਕ ਮੰਨ ਲਓ ਟੈਂਪਰੇਰੀ ਆ ਮੰਨ ਲਓ ਚੀਜ਼ਾਂ, ਉਹ ਬਾਅਦ ਚ ਦਿੱਕਤ ਕਰਦੀਆਂ ਕਿਤੇ ਨਾ ਕਿਤੇ।
ਠੀਕ ਹੈ। ਮਿੱਥ ਆ। ਹਾਂ, ਟੈਂਪਰੇ।
ਖਾ ਲਓਗੇ ਪਰ ਬਾਅਦ ਚ ਫਿਰ ਵਾਧੂ, ਫਿਰ ਕੀ ਕਰੋਗੇ, ਫਿਰ ਖਾਓਗੇ ਦੁਬਾਰਾ, ਬਾਡੀ ਨੂੰ ਹਾਰਮ ਕਰਨ ਲਾਈਫ।
ਠੀਕ। ਹੂੰ ਰੂਟੀਨ ਬਣਾਉਣੀ ਪੈਣੀ ਹੈ ਲਾਈਫ 'ਚ, ਐਵੇਂ ਨਹੀਂ ਵੀ 6 ਮਹੀਨੇ ਕਰ ਲਿਆ ਤੇ ਸਤਿ ਸ੍ਰੀ ਅਕਾਲ।
ਨਹੀਂ ਨਹੀਂ ਭਾਜੀ, ਇੱਕ ਮੰਨ ਲਓ ਲਾਈਫ ਸਟਾਈਲ ਲੈ ਕੇ ਜਾਣਾ ਪੈਣਾ ਤੁਹਾਨੂੰ।
ਲਾਈਫ ਸਟਾਈਲ ਹੀ ਕਰਨਾ।
ਲਾਈਫ ਸਟਾਈਲ ਜਿਵੇਂ ਆਪਾਂ ਰੋਜ਼ ਉੱਠਦੇ ਹਾਂ, ਉੱਠ ਕੇ ਨਹਾਉਣੇ ਆ, ਖਾਣਾ ਖਾਂਦੇ ਹਾਂ, ਉਵੇਂ ਉਹ ਚੀਜ਼ ਤੁਹਾਨੂੰ ਲੰਬੇ ਸਮੇਂ ਲਈ ਕਰਨਾ ਪੈਣਾ।
ਹੂੰ ਹੂੰ
ਮੰਨ ਲਓ ਜਿੰਨਾ ਚਿਰ ਤੁਹਾਡੀ ਲਾਈਫ ਹੈ ਉਹ ਤੁਰਨਾ ਪੈਣਾ।
ਹੂੰ
ਐ ਨਹੀਂ ਵੀ ਰੋਜ਼ ਨਾ ਕਰੋ, ਹਫ਼ਤੇ 'ਚ 4 ਦਿਨ 5 ਦਿਨ ਕਰ ਲਓ ਤੇ ਬਸ ਸਿੰਪਲ ਆਪਦਾ ਘਰ ਦਾ ਖਾਣਾ ਖਾਓ ਬਸ।
ਜੀ। ਹੂੰ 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 ਸੋ ਬਾਈ ਜੀ, ਇਹ ਅੰਮ੍ਰਿਤ ਸੰਧੂ ਹੋਣੀ ਜਿਹੜੇ ਕਿ ਮੋਹਾਲੀ ਦੇ ਵਿੱਚ ਜਿਮ ਟ੍ਰੇਨਰ ਵੀ ਨੇ ਤੇ ਨਾਲ ਜਿਹੜੇ ਚੰਗੇ ਮੰਨੇ ਪਰਮੰਨੇ ਕ੍ਰਿਕਟਰਸ ਨੇ ਜਾਂ ਖਿਡਾਰੀ ਹੁੰਦੇ ਨੇ, ਜਦੋਂ ਉਹਨਾਂ ਦੇ ਕੋਈ ਇਸ ਤਰ੍ਹਾਂ ਦੀ ਇੰਜਰੀਜ਼ ਹੋ ਜਾਂਦੀਆਂ ਆ ਜਿਹੜੀਆਂ ਕਿ ਉਹ ਫਿਰ ਜੇਕਰ ਭਾਵੇਂ ਬੰਦਾ ਕੋਈ ਬੰਗਲੌਰ ਬੈਠੇ ਜਾਂ ਬਾਹਰ ਖੇਡ ਕੇ ਆਇਆ ਹੋਵੇ, ਉਹ ਇੱਥੇ ਮੋਹਾਲੀ ਭੇਜ ਦਿੰਦੇ ਆ। ਜਿਹੜੀ ਐਸੋਸੀਏਸ਼ਨ ਹੈਗੀ ਆ, ਉਹ ਇੱਥੇ ਭੇਜ ਕੇ ਫਿਰ ਇਹਨਾਂ ਕੋਲੇ ਆ ਕੇ ਉਹ ਆਪਣੇ ਆਪ ਨੂੰ ਦੁਬਾਰਾ ਫਿੱਟ ਕਰਦੇ ਆ। ਸੋ ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਨੂੰ ਲੈ ਕੇ ਸਵਾਲ ਉੱਠਦਾ ਆ ਜਾਂ ਕੋਈ ਤੁਹਾਡੀ ਆਪਣੀ ਰਾਏ ਹੈ, ਜ਼ਰੂਰ ਨੀਚੇ ਕਮੈਂਟ ਬਾਕਸ ਦੇ ਵਿੱਚ ਜਾਂ ਸਾਨੂੰ ਫੋਨ ਕਰਕੇ ਪੁੱਛਣ ਦੀ ਕੋਈ ਚੱਕਰ ਨਹੀਂ, ਤੁਸੀਂ ਪੁੱਛ ਸਕਦੇ ਹੋ। ਅਸੀਂ ਤੁਹਾਡੀਆਂ ਜਿਹੜੀ ਕੁਐਰੀਜ਼ ਹੋਣਗੀਆਂ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।